ਇਹ ਸੰਧਵਾਂ ਵਾਲੇ ਤੇ ਸਾਡਾ ਪਿੰਡ ਖਾਰਾ ਦਾ ਜਿਹੜਾ ਬਾਗ ਆ, ਇਹ ਇਕੱਠਿਆਂ ਨੇ ਲੱਗਿਆ ਸੀ। ਇਹਨਾਂ ਨੂੰ ਲੱਗਿਆ ਨੂੰ ਵੀ ਪੈਂਤੀ ਸਾਲ ਹੋ ਗਏ ਆ ਤੇ ਸਾਨੂੰ ਇਹ ਬਹੁਤ ਵਧੀਆ ਪ੍ਰੋਫਿਟ ਇਨਕਮ ਵੀ ਦੇ ਰਿਹਾ। ਗੌਰਮੈਂਟ ਵੱਲੋਂ ਪਹਿਲਾਂ ਇਹਨਾਂ ਦੀ ਵਾਰੀ ਵੱਜੀ ਹੋਈ ਹੈ, ਉਹ ਵੀ ਸਾਨੂੰ ਪਾਣੀ ਦੀ ਬਹੁਤ ਵਧੀਆ ਸਹੂਲਤ ਮਿਲ ਰਹੀ ਹੈ।
ਜੇਕਰ ਇਹ ਆਪਾਂ ਕੋਈ ਕਿਸਾਨ ਵੀਰ ਹੁਣ ਚਾਹੁੰਦਾ ਹੋਵੇ ਬਾਗ ਲਾਉਣਾ, ਇਹ ਅ, ਅ, ਨਾਸ਼ਪਾਤੀ ਦਾ ਜਿਹੜਾ ਬਾਗ ਹੈ, ਇਹ ਕਿੱਥੋਂ ਇਹਦੇ ਬੂਟੇ ਮਿਲ ਸਕਦੇ ਆ ਜਾਂ ਕਿੱਥੋਂ ਇਹਦਾ ਬੀਜ ਮਿਲ ਸਕਦਾ? ਬਈ ਅ, ਕਿਸਾਨ ਤੇ ਸਭ ਤੋਂ ਵੱਡਾ ਡਰ ਹੁੰਦਾ ਹੈ ਵੀ ਮੇਰੀ ਮੈਂ ਚਲੋ ਸੱਤ ਸਾਲ ਸਬਰ ਵੀ ਕਰ ਲੂੰਗਾ, ਪਰ ਕਿਤੇ ਜਿਵੇਂ ਫਸਲਾਂ ਆਪਣੀਆਂ ਮੌਸਮਾਂ ਦੇ ਨਾਲ ਹਨਾ ਵੀ ਇਫੈਕਟ ਹੁੰਦੀਆਂ, ਮਰਦੀਆਂ ਜਾਂ ਉਹ ਹੁੰਦੀਆਂ, ਕੀ ਇਹਦੇ ਤੇ ਵੀ ਉਹ ਅਸਰ ਹੁੰਦੇ ਆ ਸਾਰੇ?
ਹੋ ਜਾਂਦੀ ਹੈ। ਕਈ ਵਾਰੀ ਬੂਟੇ ਆਉਂਦੇ ਆ, ਮਰ ਜਾਂਦੇ ਆ। ਉਹ ਦੇਖੋ ਹੁਣ ਜਿਵੇਂ ਉਹ ਬੂਟਾ, ਉਹਨੂੰ ਦੋ ਸਾਲ ਹੋਣ ਵਾਲੇ ਆ। ਜੇ ਹੁਣ ਆਪਾਂ ਉਹਦੀ ਦੇਖਭਾਲ ਨਾ ਕਰਾਂਗੇ ਤਾਂ ਉਹ ਬੂਟਾ ਕਦੋਂ ਵੀ ਮਰ ਸਕਦਾ। ਸੁੰਡੀ, ਤੇਲਾ ਉਹਨੂੰ ਵਗੈਰਾ ਬਹੁਤ ਹੀ ਜ਼ਿਆਦਾ ਖਾ ਜਾਂਦਾ। ਆਪਾਂ ਤਾਂ ਇਹੀ ਅਪੀਲ ਕਰਦੇ ਵੀ ਕਿਸਾਨ ਨੂੰ ਖੁਦ ਮੰਡੀਕਰਨ ਆਪਦਾ ਆਪ ਕਰੋ, ਕਿਤੇ ਵੀ ਜਾ ਕੇ ਭਾਵੇਂ ਆਪਦਾ ਅੱਡਾ ਲਾ ਲਓ, ਕਿਤੇ ਵੀ ਫਸਲ ਵੇਚੋ, ਆਪਦੀ ਖੁਦ ਦੀ ਇਨਕਮ ਆਪਦੀ ਆਪ ਕਰੋ। ਸਭ ਤੋਂ ਪਹਿਲਾਂ ਬੀਜਦੇ ਹੁੰਦੇ ਸੀ ਜਮੀ, ਘਾਹ ਵਗੈਰਾ, ਨਰਮਾ ਵੀ ਬੀਜਦੇ ਰਹੇ ਹਾਂ, ਫਿਰ ਅਸੀਂ ਕਣਕ ਵੀ ਬੀਜਦੇ ਰਹੇ ਹਾਂ। ਪਰ ਉਹ ਜੇ ਆਪਾਂ ਦੇਖੀਏ ਵੀ ਮਤਲਬ ਉਹਨਾਂ ਖਰਚ ਵੀ ਪੈ ਜਾਂਦਾ, ਮਤਲਬ ਉਹ ਨਹੀਂ ਬਚਦਾ। ਇਸੇ ਕਰਕੇ ਇਹ ਆਣੇ ਆ ਵੀ ਇਹਦੇ ਵਿੱਚ ਫਸਲ ਨਾ ਬੀਜੋ, ਪੂਰੀ ਤਰ੍ਹਾਂ ਸਾਫ਼ ਸਫਾਈ ਕਰਕੇ ਰੱਖੋ ਤੇ ਇਹਦੇ ਵਿੱਚੋਂ ਫੁੱਲ ਇਨਕਮ ਲਓ ਤੁਸੀਂ, ਬਹੁਤ ਹੀ ਜ਼ਿਆਦਾ ਬੈਨੀਫਿਟ ਆ। ਬਾਗ ਮੌਜਾਂ ਲੱਗੀਆਂ ਹੋਈਆਂ, ਹਰੇਕ ਰਿਸ਼ਤੇਦਾਰ ਆਉਂਦਾ, ਕੋਈ ਵੀ ਆਉਂਦਾ, ਅਸੀਂ ਪਿੰਡ ਦੇ ਸਾਡੇ ਆ ਖਾਲ ਆਈ, ਇੱਥੋਂ ਦੀ ਕੋਈ ਵੀ ਜਾਂਦਾ, ਅਸੀਂ ਉਹਨੂੰ ਹਰੇਕ ਇੱਥੇ ਸਾਡੇ ਕਰਿੰਦੇ ਆ ਜਿੰਨੇ ਸਾਰੇ, ਅਸੀਂ ਉਹਨਾਂ ਨੂੰ ਆਖਿਆ ਬਈ ਵੀ ਕੋਈ ਵੀ ਵੀਰ ਤੋੜ ਲੇ, ਤੁਸੀਂ ਉਹਨੂੰ ਰੋਕਣਾ ਨਹੀਂ ਖਾਣ ਖਾਣ ਵੱਲੋਂ ਆਪਾਂ ਨੂੰ ਕਿਸੇ ਨੂੰ ਨਹੀਂ ਰੋਕਦੇ, ਕੋਈ ਇੱਕ ਖਾਵੇ, ਦੋ ਖਾਵੇ, ਭਾਵੇਂ ਕਿੱਲੋ ਲੈ ਜੇ, ਆਪਾਂ ਉਹਨੂੰ ਉਹਨੂੰ ਨਹੀਂ ਰੋਕਦੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ daily desk tv ਦੇ ਨਾਲ। ਰਵਾਇਤੀ ਖੇਤੀ ਚੋਂ ਸਰਕਾਰਾਂ ਕਹਿੰਦੀਆਂ ਕਿ ਕਿਸਾਨ ਨਿਕਲ ਜਾਣ, ਪਰ ਕਿਸਾਨਾਂ ਦਾ ਹੱਥ ਸਰਕਾਰਾਂ ਫੜਦੀਆਂ ਨਹੀਂ। ਅੱਜ ਤੁਹਾਨੂੰ ਰਵਾਇਤੀ ਖੇਤੀ ਚੋਂ ਨਿਕਲੇ ਹੋਏ ਕਿਸਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ। ਬਾਈ ਹੋਰਾਂ ਨੇ ਨਾਸ਼ਪਾਤੀਆਂ ਦਾ ਤੇ ਗੱਭੂ ਗੋਸ਼ਾਂ ਦਾ ਬਾਗ ਲਾ ਰੱਖਿਆ। ਕੀ ਇਹਦੀ ਇਨਕਮ ਹੈ, ਕੀ ਇਹਦੇ ਤੇ ਖਰਚੇ ਹੈ, ਕੀ ਇਹਦੇ ਤੇ ਇਨਵੈਸਟਮੈਂਟ ਹੈ, ਸਾਰਾ ਕੁਝ ਆਪਾਂ ਜਾਣਾਂਗੇ ਬਾਈ ਤੋਂ। ਬਾਈ ਦੇ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਜੀ ਪਹਿਲਾਂ ਤਾਂ ਨਾਂ ਦੱਸੋ ਜੀ।
ਸਤਿ ਸ੍ਰੀ ਅਕਾਲ ਬਈ। ਨਾਂ ਜੀ ਮੇਰਾ ਰੁਪਿੰਦਰ ਸਿੰਘ ਹੈ, ਪਿੰਡ ਸਾਡਾ ਖਾਰਾ, ਜ਼ਿਲ੍ਹਾ ਫਰੀਦਕੋਟ ਆ, ਹਲਕਾ ਕੋਟਕਪੂਰਾ ਜੀ।
ਹੂੰ ਹੂੰ ਬਈ ਇਹ ਆਈਡੀਆ ਬਾਗ ਦਾ ਕਿਵੇਂ ਆਇਆ? ਪਹਿਲਾਂ ਤਾਂ ਨਾ ਪੰਜਾਬ ਨੂੰ ਬਾਗਾਂ ਦੀ ਧਰਤੀ ਹੈ ਨਾ ਵੀ ਕਿਹਾ ਜਾਂਦਾ ਸੀ, ਪਰ ਹੁਣ ਬਾਗ ਖਤਮ ਹੁੰਦੇ ਜਾਂਦੇ ਆ।
ਹਾਂਜੀ,
ਇਹ ਬਾਗ ਦਾ ਆਈਡੀਆ ਕਿਵੇਂ ਆਇਆ?
ਇਹ ਜੀ ਸਾਡੇ ਦਾਦਾ ਜੀ ਸੋਹਣ ਸਿੰਘ ਜੋਸ਼ ਜੀ ਪੜ੍ਹੇ ਲਿਖੇ ਹੋਣ ਕਰਕੇ ਇਹ ਇਲਾਕਾ ਸੀ ਸੇਮ ਦਾ ਜੀ।
ਹੂੰ
ਉਦੋਂ ਸਾਡੇ ਇੱਥੇ ਸੇਮ ਹੋਣ ਕਰਕੇ ਅਤੇ ਦਾਦਾ ਜੀ ਨੇ ਚਾਰ ਚੁਫੇਰੇ ਘੁੰਮ ਫਿਰ ਕੇ ਦੇਖਿਆ, ਉਹਨਾਂ ਨੇ ਦੇਖਿਆ ਵੀ ਹੁਣ ਕਿਸੇ ਫਸਲ 'ਚੋਂ ਤਾਂ ਇਨਕਮ ਹੋ ਨਹੀਂ ਰਹੀ ਅਤੇ ਉਹਨਾਂ ਨੇ ਫਿਰ ਬਾਗ ਦੇਖੇ।
ਹੂੰ
ਇਹ ਸਾਡੇ ਨੇੜੇ ਹੀ ਝਰਨ ਸਿੰਘ ਬਰਾੜ ਅਤੇ ਸੰਧਵਾਂ ਵਾਲੇ ਅਤੇ ਸਾਡਾ ਪਿੰਡ ਖਾਰਾ ਦਾ ਜਿਹੜਾ ਬਾਗ ਆ, ਇਹ ਇਕੱਠਿਆਂ ਨੇ ਲੱਗਿਆ ਸੀ।
ਹੂੰ ਹੂੰ
ਇਹਨਾਂ ਨੂੰ ਲੱਗਿਆ ਨੂੰ ਵੀ ਪੈਂਤੀ ਸਾਲ ਹੋ ਗਏ ਆ ਇਹ ਬਾਗ ਨੂੰ ਲੱਗੇ ਨੂੰ, ਅਤੇ ਸਾਨੂੰ ਇਹ ਬਹੁਤ ਵਧੀਆ ਪ੍ਰੋਫਿਟ ਇਨਕਮ ਵੀ ਦੇ ਰਿਹਾ।
ਹੂੰ
ਗੌਰਮੈਂਟ ਵੱਲੋਂ ਪਹਿਲਾਂ ਇਹਨਾਂ ਦੀ ਵਾਰੀ ਵੱਜੀ ਹੋਈ ਹੈ, ਉਹ ਵੀ ਸਾਨੂੰ ਪਾਣੀ ਦੀ ਬਹੁਤ ਵਧੀਆ ਸਹੂਲਤ ਮਿਲ ਰਹੀ ਹੈ।
ਹੂੰ
ਅਤੇ ਹੁਣ ਤਾਂ ਨਹੀਂ ਵੈਸੇ ਵਾਰੀ ਵੱਜਦੀ, ਅਤੇ ਪਰ ਗੌਰਮੈਂਟ ਨੂੰ ਚਾਹੀਦਾ ਵੀ ਪੁਰਾਣੇ ਬਾਗ ਆ ਜਿਹੜੇ ਉਹਨਾਂ ਦੀ ਸਿਹਤ ਸੰਭਾਲ ਅਤੇ ਨਵੇਂ ਬਾਗਾਂ 'ਤੇ ਸਬਸਿਡੀ ਵੱਧ ਤੋਂ ਵੱਧ ਦੇਵੇ ਅਤੇ ਜਿਹੜੀਆਂ ਰਵਾਇਤੀ ਫਸਲਾਂ ਉਹਨਾਂ ਨੂੰ ਆਪਾਂ ਅਪਣਾਈਏ, ਬਾਗ ਲਾਈਏ, ਹੋਰ ਫਸਲਾਂ ਬੀਜੀਏ, ਬਈ ਸਾਰੀਆਂ ਇਹ ਝੋਨਾ ਕਣਕ ਦੇ ਵਿੱਚੋਂ ਆਪਾਂ ਨਿਕਲ ਗਏ ਅਤੇ ਆਪਦੀਆਂ ਖੇਤੀ ਨੂੰ ਇਹ ਬਾਗਾਂ ਬੰਨੀ ਸੁਚੇਤ ਕਰੀਏ ਸਾਰਿਆਂ ਨੂੰ।
ਹੂੰ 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 ਬਈ ਅ, ਜੇਕਰ ਇਹ ਆਪਾਂ ਕੋਈ ਕਿਸਾਨ ਵੀਰ ਹੁਣ ਚਾਹੁੰਦਾ ਹੋਵੇ ਬਾਗ ਲਾਉਣਾ, ਇਹ ਅ, ਅ, ਨਾਸ਼ਪਾਤੀ ਦਾ ਜਿਹੜਾ ਬਾਗ ਹੈ, ਇਹ ਕਿੱਥੋਂ ਇਹਦੇ ਬੂਟੇ ਮਿਲ ਸਕਦੇ ਆ ਜਾਂ ਕਿੱਥੋਂ ਇਹਦਾ ਬੀਜ ਮਿਲ ਸਕਦਾ?
ਇਹ ਜੀ ਆਪਾਂ ਨੂੰ ਜਿਹੜੇ ਬੂਟੇ ਆ ਇਹ ਮਿਲਦੇ ਆ ਲੁਧਿਆਣਾ ਯੂਨੀਵਰਸਿਟੀ ਸਰਕਾਰੀ, ਬਠਿੰਡੇ ਸਰਕਾਰੀ, ਉੱਥੋਂ ਵੀ ਮਿਲ ਜਾਣਗੇ।
ਹੂੰ
ਸਾਡੇ ਨੇੜੇ ਸਰਾਏ ਨਾਗਾ, ਇੱਥੋਂ ਮਤਲਬ ਥੋੜ੍ਹੇ ਜਿਹੇ ਘੱਟ ਤਿਆਰ ਕਰਦੇ, ਵੈਸੇ ਕਰਦੇ ਤਾਂ ਹੈਗੇ ਆ, ਇੱਥੋਂ ਵੀ ਮਿਲ ਜਾਂਦੇ ਆ।
ਹੂੰ
ਅਤੇ ਇਹ ਬਹੁਤ ਵਧੀਆ ਚੀਜ਼ ਆ, ਪਰ ਇਹ ਤੋਂ ਲੋਕ ਥੋੜ੍ਹਾ ਜਿਹਾ ਕਿਸਾਨ ਤਾਂ ਚੱਲ ਰਹੇ ਆ ਕਿਉਂਕਿ ਜਿਹੜਾ ਬੂਟਾ ਜੀ ਇਹ ਆਪਾਂ ਨੂੰ ਇਨਕਮ ਦੇਣ ਲੱਗਦਾ ਸੱਤ ਸਾਲ ਬਾਅਦ, ਅਤੇ ਜਿਹੜਾ ਆਪਾਂ ਨੂੰ ਇਹਦਾ ਜਿਹੜਾ ਪ੍ਰੋਫਿਟ ਆ ਉਹ ਮਿਲਦਾ ਪੰਦਰਾਂ ਤੋਂ ਵੀਹ ਸਾਲ ਬਾਅਦ ਜਾ ਕੇ ਪੂਰੀ ਇਨਕਮ ਮਿਲਦੀ।
ਹੂੰ ਹੂੰ
ਇਹਨੂੰ ਫਰੂਟ ਆਉਂਦਾ ਸੱਤ ਸਾਲ ਬਾਅਦ। ਹੋਰ ਕੋਈ ਵੀ ਤੁਸੀਂ ਕਿੰਨੂ ਲਾ ਲਓ, ਅਮਰੂਦ ਲਾ ਲਓ, ਉਹਨਾਂ ਨੂੰ ਇੱਕ ਸਾਲ ਬਾਅਦ ਫਲ ਆਉਣ ਲੱਗ ਪੈਂਦਾ।
ਹੂੰ ਕਿਸਾਨ ਦਾ ਇੰਨਾ ਕੁ ਸਿਸਟਮ ਬਣਿਆ ਹੁੰਦਾ ਵੀ ਉਹਨੂੰ ਤਾਂ ਹਨਾ ਹਰ ਸਾਲ ਪੈਸੇ ਦੀ ਵੀ ਜ਼ਰੂਰਤ ਹੁੰਦੀ ਹੈ, ਪਰ ਇਹ ਸੱਤ ਸਾਲ ਬਾਅਦ ਵੀ ਇਨਕਮ ਤਾਂ ਸ਼ੁਰੂ ਹੁੰਦੀ ਹੈ, ਪਰ ਉਹ ਇਨਕਮ ਉਸ ਲੈਵਲ ਦੀ ਨਹੀਂ ਵੀ ਕਿਸਾਨ ਦਾ ਹਨਾ ਵੀ ਖਰਚੇ ਪੂਰੇ ਕਰ।
ਨਹੀਂ ਨਹੀਂ, ਖਰਚੇ ਤਾਂ ਪੂਰੇ ਕਰ ਸਕਦੀ ਆ, ਮਤਲਬ ਇਹਨੂੰ ਸੱਤ ਸਾਲ ਬਾਅਦ ਫਲ ਲੱਗਦਾ। ਇੱਦੋਂ ਪਹਿਲਾਂ ਆਪਾਂ ਇਹਦੇ ਵਿੱਚ ਜਿਵੇਂ ਆਪਾਂ ਕਣਕ ਲਾ ਲਓ ਉਹ ਬੀਜ ਸਕਦੇ ਹਾਂ, ਨਰਮਾ ਬੀਜ ਸਕਦੇ ਹਾਂ।
ਹੂੰ
ਇਹਦੇ ਵਿੱਚ ਤੁਸੀਂ ਅਮਰੂਦਾਂ ਦੇ ਬੂਟੇ ਵੀ ਸ਼ਿਫਟਿੰਗ ਕਰ ਸਕਦੇ ਹਾਂ, ਆੜੂ ਵੀ ਲਾ ਸਕਦੇ ਹਾਂ, ਜਿਹਦੇ ਵਿੱਚੋਂ ਆਪਾਂ ਨੂੰ ਬਹੁਤ ਵਧੀਆ ਇਨਕਮ ਮਤਲਬ ਮਿਲ ਸਕਦੀ ਆ।
ਹੂੰ ਹੂੰ
ਮਤਲਬ ਇਹ ਸੱਤ ਸਾਲ ਬਾਅਦ ਦੇਊਗਾ ਫਰੂਟ, ਪਰ ਜਿਹੜਾ ਆੜੂ ਆ ਉਹ ਆਪਾਂ ਨੂੰ ਸਾਲ ਦੋ ਸਾਲ ਬਾਅਦ ਇਨਕਮ ਆਉਣ ਲੱਗ ਪਊਗੀ, ਜਿਹਦੇ ਨਾਲ ਕਿਸਾਨ ਦਾ ਜਿਹੜਾ ਆਪਣਾ ਸਿਸਟਮ ਆ ਚੱਲੀ ਜਾਊਗਾ।
ਹੂੰ ਹੂੰ ਹੂੰ
ਬਹੁਤ ਵਧੀਆ ਬਾਗਾਂ ਪ੍ਰਤੀ ਸੁਚੇਤ ਹੋਣਾ ਚਾਹੀਦਾ।
ਹੂੰ
ਬਹੁਤ ਵਧੀਆ ਉਪਰਾਲਾ ਇਹ, ਤੁਹਾਡਾ ਵੀ ਬਹੁਤ ਵਧੀਆ ਉਪਰਾਲਾ ਜਿਹੜੇ ਇੰਟਰਵਿਊ ਕਰਦੇ ਆ ਜਾ ਜਾ ਕੇ ਬਾਗਾਂ ਦੇ ਵਿੱਚ, ਹੋਰ ਸਾਰੇ ਦੇਖਦੇ ਆ ਕਿਤੇ, ਜਿਹਦੇ ਨਾਲ ਕਿਸਾਨਾਂ ਨੂੰ ਪਹਿਲ ਦੇ ਆਧਾਰ 'ਤੇ ਮਿਲਦਾ ਵੀ ਇੱਥੋਂ ਸਾਨੂੰ ਇਨਕਮ ਹੋਊਗੀ, ਸਾਡਾ ਪ੍ਰੋਫਿਟ ਮਿਲੂਗਾ।
ਹੂੰ ਬਈ ਅ, ਕਿਸਾਨ ਤਾਂ ਸਭ ਤੋਂ ਵੱਡਾ ਡਰ ਹੁੰਦਾ ਵੀ ਮੇਰੀ ਮੈਂ ਚਲੋ ਸੱਤ ਸਾਲ ਸਬਰ ਵੀ ਕਰ ਲੂੰਗਾ, ਪਰ ਕਿਤੇ ਜਿਵੇਂ ਫਸਲਾਂ ਆਪਣੀਆਂ ਮੌਸਮਾਂ ਦੇ ਨਾਲ ਹਨਾ ਵੀ ਇਫੈਕਟ ਹੁੰਦੀਆਂ, ਮਰਦੀਆਂ ਜਾਂ ਉਹ ਹੁੰਦੀਆਂ, ਕੀ ਇਹਦੇ ਤੇ ਵੀ ਉਹ ਅਸਰ ਹੁੰਦੇ ਆ ਸਾਰੇ?
ਨਹੀਂ ਨਹੀਂ, ਇਹਦੇ 'ਤੇ ਕੋਈ ਅਸਰ ਨਹੀਂ ਹੈ। ਬਸ ਥੋੜ੍ਹਾ ਜਿਹਾ ਜਿਹੜਾ ਆਪਾਂ ਨੂੰ ਚਾਹੀਦਾ ਵੀ ਜਿਹੜੀ ਫਸਲ ਆ ਥੋੜ੍ਹੀ ਜਿਹੀ ਉੱਚੀ ਹੋਣੀ ਚਾਹੀਦੀ ਆ, ਨੀਵੀਂ ਫਸਲ ਦੇ ਵਿੱਚ ਪਾਣੀ ਨਾ ਖੜ੍ਹਦਾ ਹੋਵੇ, ਇਹਦੇ ਵਿੱਚ ਕੋਈ ਇਹਦੇ ਬੂਟੇ ਨਹੀਂ ਮਰਦੇ। ਥੋੜ੍ਹਾ ਜਿਹਾ ਜਿਵੇਂ ਆਪਾਂ ਨੂੰ ਜਨਵਰੀ ਦੇ ਵਿੱਚ ਆਪਾਂ ਬੂਟੇ ਲਾਉਣੇ ਆ, ਬੂਟੇ ਹੋ ਜਾਂਦੇ ਆ, ਪਰ ਇਹਨੂੰ ਕੇਅਰ ਬਹੁਤ ਜ਼ਿਆਦਾ ਕਰਨੀ ਪੈਂਦੀ ਆ। ਮਤਲਬ ਬੂਟੇ ਨੂੰ ਬਿਮਾਰੀ ਪੈ ਜਾਂਦੀ ਆ, ਸਿਉਂਕ ਸਭ ਤੋਂ ਵੱਧ ਇਹਨੂੰ ਪੈਂਦੀ ਆ, ਸੁੰਡੀ ਆ, ਤੇਲਾ ਉਹ ਵਗੈਰਾ ਪੈਂਦਾ ਹੈ ਬੂਟਿਆਂ ਨੂੰ, ਜੰਮਦੇ ਬੂਟਿਆਂ ਨੂੰ, ਨਿੱਕੇ ਨਿੱਕੇ ਬੂਟਿਆਂ ਨੂੰ ਮਤਲਬ ਪੂਰੀ ਕੇਅਰ ਕਰਨੀ ਪੈਂਦੀ ਹੈ, ਫਿਰ ਇਹ ਆਪਾਂ ਨੂੰ ਵੱਧ ਤੋਂ ਵੱਧ ਇਹ ਕੰਮ ਦਿੰਦਾ।
ਇਹਦਾ ਤੁਸੀਂ ਲਾਗਤ, ਜਦੋਂ ਇਹ ਬੂਟਾ ਮਤਲਬ ਲਾਉਣਾ ਹੈ, ਉਦੋਂ ਕਦੋਂ ਤੋਂ ਲੱਗਣਾ ਸ਼ੁਰੂ ਹੁੰਦਾ ਹੈ?
ਇਹ ਬੂਟਾ ਹੀ ਦੇਖੋ ਹੁਣ ਬਰਸਾਤਾਂ 'ਚ ਵੀ ਵੈਸੇ ਲੱਗ ਜਾਓ, ਪਰ ਜਿਹੜੀ ਯੂਨੀਵਰਸਿਟੀ ਆ ਉਹ ਰਿਕਮੈਂਡ ਕਰਦੀ ਆ ਜਨਵਰੀ ਅਤੇ ਫਰਵਰੀ ਦੇ, ਮਤਲਬ ਜਨਵਰੀ ਵੀਹ ਜਨਵਰੀ ਤੋਂ ਬਾਅਦ ਅਤੇ ਫਰਵਰੀ ਦਸ ਪੰਦਰਾਂ ਤੋਂ ਪਹਿਲਾਂ ਇਹ ਬੂਟੇ ਨੂੰ ਲੱਗ ਜਾਣਾ ਚਾਹੀਦਾ। ਚੰਗੀ ਖਾਦ ਪਾ ਕੇ, ਟੋਏ ਪੱਟ ਕੇ ਵਧੀਆ ਇਹਨੂੰ ਲਾਉਣਾ ਚਾਹੀਦਾ, ਪੂਰੀ ਇਹਦੀ ਦੇਖਭਾਲ ਕਰਨੀ ਚਾਹੀਦੀ ਹੈ। ਮੇਰੇ ਫਾਦਰ ਸਾਹਿਬ, ਮੇਰੇ ਦਾਦਾ ਜੀ ਨੇ, ਪੜਦਾਦਾ ਜੀ ਹੁਣਾਂ ਨੇ ਉਦੋਂ ਨਹਿਰ ਤੋਂ ਲਿਆ ਲਿਆ ਕੇ ਤੌੜਿਆਂ ਦੇ ਨਾਲ ਪਾਣੀ ਪਾ ਕੇ ਇਹਨੂੰ ਬਹਾਲ ਕੀਤਾ, ਅਤੇ ਜਿਨ੍ਹਾਂ ਦੇ ਅੱਜ ਅਸੀਂ ਇਨਕਮ ਪੂਰੀ ਲੈ ਕੇ ਅੱਜ ਅਸੀਂ ਉਹਨਾਂ ਦੀਆਂ ਦਿੱਤੀਆਂ ਹੋਈਆਂ ਪੂਰੀਆਂ ਅਸੀਸਾਂ ਦੇ ਨਾਲ ਇਹਨੂੰ ਸਾਂਭ ਰਹੇ ਹਾਂ ਅਤੇ ਇਹ ਤੋਂ ਫਲ ਪ੍ਰਾਪਤ ਕਰ ਰਹੇ ਹਾਂ।
ਹੂੰ ਬਹੁਤ ਮਿਹਨਤ ਨਾਲ ਨਹਿਰਾਂ ਤੋਂ ਤੌੜਿਆਂ 'ਚ ਪਾਣੀ ਲੈ ਗਿਆ।
ਤੌੜਿਆਂ 'ਚ ਪਾਣੀ ਪਾ ਕੇ ਬਹੁਤ ਜ਼ਿਆਦਾ ਮਿਹਨਤ ਨਾਲ ਹੱਥੀਂ ਪਾਲਿਆ। ਦੇਖੋ ਅਸੀਂ ਤਾਂ ਹੁਣ ਜਾ ਕੇ ਇਹ ਸਾਡੇ ਪਿਓ ਦਾਦੇ ਦੀ ਮਿਹਨਤ ਹੈ, ਅਸੀਂ ਹੁਣ ਬੂਟੇ ਤਾਂ ਲੈ ਆਉਣੇ ਆ, ਪਰ ਮੈਂ ਵੀ ਥੋੜ੍ਹੀ ਜਿਹੀ ਅਸੀਂ ਵੀ ਕੇਅਰ ਘੱਟ ਹੋ ਜਾਂਦੀ ਹੈ। ਕਈ ਵਾਰੀ ਬੂਟੇ ਆਉਂਦੇ ਆ, ਮਰ ਜਾਂਦੇ ਆ। ਉਹ ਦੇਖੋ ਹੁਣ ਜਿਵੇਂ ਉਹ ਬੂਟਾ ਉਹਨੂੰ ਦੋ ਸਾਲ ਹੋਣ ਵਾਲੇ ਆ, ਜੇ ਹੁਣ ਆਪਾਂ ਉਹਦੀ ਦੇਖਭਾਲ ਨਾ ਕਰਾਂਗੇ ਤਾਂ ਉਹ ਬੂਟਾ ਕਦੋਂ ਵੀ ਮਰ ਸਕਦਾ। ਸੁੰਡੀ, ਤੇਲਾ ਉਹਨੂੰ ਵਗੈਰਾ ਬਹੁਤ ਹੀ ਜ਼ਿਆਦਾ ਖਾ ਜਾਂਦਾ। ਇਹਦੇ ਲਈ ਆਪਾਂ ਨੂੰ ਕੀ ਹੈ, ਚੰਗੀਆਂ ਰੇਹਾਂ ਸਪਰੇਆਂ ਇਹਦੇ 'ਤੇ ਕਰਨੀਆਂ ਚਾਹੀਦੀਆਂ।
ਬਈ ਜਿਵੇਂ ਤੁਸੀਂ ਇਹਨੂੰ ਕਿਹਾ ਵੀ ਤੇਲਾ ਤੇ ਹੋਰ ਵਗੈਰਾ ਬਿਮਾਰੀਆਂ ਲੱਗਦੀਆਂ, ਇਹਨੂੰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਲੱਗਦੀਆਂ ਤੇ ਕੀ ਇਹਨਾਂ ਲਈ ਕੋਈ ਰਿਕਮੈਂਡਡ ਰੇਹਾਂ ਸਪਰੇਆਂ ਹੈ?
ਹਾਂਜੀ ਹਾਂਜੀ, ਇਹਨਾਂ ਲਈ ਇਹਨਾਂ ਨੂੰ ਸਭ ਤੋਂ ਵੱਧ ਜਦੋਂ ਜਨਵਰੀ ਫਰਵਰੀ ਦੇ ਵਿੱਚ ਇਹ ਫੁਟਾਰਾ ਆਉਂਦਾ ਤਾਂ ਇਹਨੂੰ ਸਭ ਤੋਂ ਵੱਧ ਤੇਲੇ ਦੀ ਸਮੱਸਿਆ ਆਉਂਦੀ ਹੈ। ਜਦੋਂ ਉਦੋਂ ਆਪਾਂ ਜਨਵਰੀ ਦੇ ਵਿੱਚ ਤੇਲੇ ਨੂੰ ਕੰਟਰੋਲ ਕਰ ਲਿਆ, ਹਫ਼ਤੇ ਹਫ਼ਤੇ ਦੇ ਬਾਅਦ ਆਪਾਂ ਤਿੰਨ ਸਪਰੇਆਂ ਇਹਦੇ 'ਤੇ ਕਰ ਲਈਆਂ, ਤਾਂ ਇਹ ਕੁਛ ਚਿਰ ਲਈ ਆਪਣੀ ਚੀਜ਼ ਥੰਮ ਜਾਂਦੀ ਹੈ। ਫਿਰ ਇਹ ਤੋਂ ਦਸ ਪੰਦਰਾਂ ਦਿਨਾਂ ਬਾਅਦ ਆਪਾਂ ਨੂੰ ਸੁੰਡੀ ਦਾ ਇਹਦੇ 'ਤੇ ਅਟੈਕ ਆਉਂਦਾ, ਸ਼ੂਕ ਵਾਲੀ ਮੱਖੀ ਦਾ ਅਟੈਕ ਆਉਂਦਾ। ਫਿਰ ਹੌਲੀ ਹੌਲੀ ਫਲ ਜਿਵੇਂ ਜਿਵੇਂ ਵੱਡਾ ਹੁੰਦਾ ਜਾਂਦਾ ਉਵੇਂ ਉਵੇਂ ਇਹ 'ਤੇ ਬਿਮਾਰੀਆਂ ਥੋੜ੍ਹੀਆਂ ਜਿਹੀਆਂ ਵੱਧਦੀਆਂ, ਪਰ ਇਹ ਜਿਵੇਂ ਦੂਜੀਆਂ ਫਸਲਾਂ ਝੋਨੇ ਕਣਕ ਨਾਲੋਂ ਬਹੁਤ ਹੀ ਘੱਟ ਮਿਹਨਤ ਕਰਨੀ ਪੈਂਦੀ ਹੈ। ਇਹਦੇ ਉੱਤੇ ਆਪਾਂ ਨੂੰ ਜਿਵੇਂ ਐਮ ਪੰਤਾਲੀ ਹੋ ਗਿਆ, ਮਾਈਟ ਦੀ ਸਪਰੇਅ ਹੋ ਗਈ, ਉਹ ਵਗੈਰਾ ਕਰ ਦਈਏ ਤਾਂ ਆਪਣਾ ਫਰੂਟ ਬਹੁਤ ਹੀ ਵਧੀਆ ਆਉਂਦਾ। ਅਤੇ ਇਹਨੂੰ ਰੇਹ ਸਪਰੇਅ ਆ ਜਿਹੜੀ ਖਾਦ ਆ, ਹੁਣ ਅਸੀਂ ਆਹ ਫਲ ਲੱਗਿਆ ਵਾ, ਜਦੋਂ ਫਲ ਟੁੱਟ ਜੂਗਾ ਇਹਦੇ ਉੱਤੇ ਅਸੀਂ ਇੱਕ ਕਲੋਰੋ ਦੀ ਸਪਰੇਅ ਕਰਾਂਗੇ ਸੁੰਡੀ ਤੋਂ। ਇਹ ਤੋਂ ਬਾਅਦ ਕਟਿੰਗ ਕਰਕੇ ਇਹਦੀ ਦਸੰਬਰ ਮਹੀਨੇ ਦੇ ਵਿੱਚ ਇਹਨੂੰ ਤਿੰਨ ਤਿੰਨ ਚਾਰ ਚਾਰ ਕਿਲੋ ਡੀ ਏ ਪੀ, ਦੋ ਦੋ kilo potash, kilo kilo urea ਖਾਦ ਵਗੈਰਾ ਇਹਨੂੰ ਪਾਵਾਂਗੇ। ਫਿਰ ਇਹ ਤੋਂ ਬਾਅਦ ਅਸੀਂ ਜਨਵਰੀ ਦੇ ਵਿੱਚ ਅਤੇ ਫਰਵਰੀ ਦੇ ਵਿੱਚ ਇਹੀ ਥੋੜ੍ਹੀ ਥੋੜ੍ਹੀ ਰਿਪੀਟ ਕਰਾਂਗੇ ਰੇਹ ਸਪਰੇਅ, ਤਾਂ ਜਿਹਦੇ ਨਾਲ ਇਹ ਭਰਪੂਰ ਮਾਤਰਾ ਵਿੱਚ ਫਲ ਆਉਂਦਾ।
ਬਾਈ ਜੀ, ਤੁਸੀਂ ਦੱਸਿਆ ਵੀ ਹੈ ਨਾ ਵੀ ਤੁਸੀਂ ਕਿਹੜੇ ਤਰੀਕੇ ਨਾਲ ਇਹਦਾ ਟਰੀਟਮੈਂਟ ਕਰਦੇ ਹੋ।
ਹਾਂਜੀ ਹਾਂਜੀ,
ਜਿਵੇਂ ਕਣਕ ਝੋਨੇ ਦੀ ਫਸਲ ਤੇ ਵੀ ਉਹਨਾਂ ਕੁ ਆਪਾਂ ਨੂੰ ਇਨਕਮ ਹੁੰਦੀ, ਉਦੋਂ ਉਹ ਉਨੇ ਕੁ ਖਰਚੇ ਵੀ ਆ ਜਾਂਦੇ ਆ, ਇਹਦੇ ਤੇ ਖਰਚੇ ਕਿੰਨੇ ਕੁ ਪੈਂਦੇ ਆ ਬਾਈ?
ਖਰਚੇ ਪੈ ਜਾਂਦੇ। ਹਾਂਜੀ, ਇਹਦੇ 'ਤੇ ਹੀ ਖਰਚਾ ਜੀ ਦੇਖੋ, ਕੁਛ ਸਪਰੇਆਂ ਜਨਵਰੀ ਫਰਵਰੀ ਦੇ ਵਿੱਚ ਲੱਗਦੀਆਂ ਅਤੇ ਕੁਛ ਦਸੰਬਰ ਅਤੇ ਫਰਵਰੀ ਦੇ ਵਿੱਚ ਖਾਦ ਲੱਗਦੀ ਆ। ਇਹ ਤੋਂ ਬਾਅਦ ਅਪ੍ਰੈਲ ਦੇ ਵਿੱਚ ਜਾ ਕੇ ਖਾਦ ਲੱਗਦੀ ਆ। ਮਤਲਬ ਜੇ ਆਪਾਂ ਦੇਖੀਏ ਝੋਨੇ ਦੇ ਵਿੱਚ ਆਪਣਾ ਵੀਹ ਹਜ਼ਾਰ ਰੁਪਈਆ ਆਪਣਾ ਕਿਤੇ ਵੀ ਨਹੀਂ ਗਿਆ ਜੀ, ਖਰਚ ਹੋ ਜਾਂਦਾ। ਇਹ ਬਾਗ ਦੇ ਉੱਤੇ ਆਪਣਾ ਦਸ ਤੋਂ ਅੱਠ ਹਜ਼ਾਰ ਰੁਪਈਆ ਪ੍ਰਤੀ ਏਕੜ ਖਰਚ ਆਉਂਦਾ, ਜਿਹੜਾ ਰੇਹਾਂ ਸਪਰੇਆਂ 'ਤੇ ਅਤੇ ਖਾਦ 'ਤੇ ਆਉਂਦਾ। ਅਤੇ ਬੈਠ ਕੇ ਤੁਸੀਂ ਵਧੀਆ ਸੁੱਕੀ ਫਸਲ ਹੈ ਇਨਕਮ ਲੈ ਸਕਦੇ ਆ। ਮੰਡੀ ਦੇ ਵਿੱਚ ਜਾ ਕੇ ਆਪਦੀ ਤੁਸੀਂ ਫਸਲ ਖੁਦ ਵੀ ਵੇਚ ਸਕਦੇ ਆ ਜਾਂ ਵਪਾਰੀ ਨੂੰ ਦੇ ਸਕਦੇ ਆ, ਜਿਹਦੇ ਨਾਲ ਤੁਸੀਂ ਮੰਡੀਕਰਨ ਜਾਓਗੇ, ਨਾਲੇ ਤੁਹਾਨੂੰ ਮੰਡੀ ਦੇ ਵਿੱਚ ਫਲ ਸਬਜ਼ੀਆਂ ਆਪ ਨੂੰ ਖਾਣ ਨੂੰ, ਨਾਲੇ ਉਹਨਾਂ ਦਾ ਰੇਟ, ਸਾਰੀ ਜਾਣਕਾਰੀ ਤੁਹਾਨੂੰ ਟੋਟਲ ਮਿਲਦੀ ਹੈ, ਜਿਹਦੇ ਕਰਕੇ ਫਸਲ ਬਹੁਤ ਹੀ ਜ਼ਿਆਦਾ ਲਾਹੇਵੰਦ ਹੈ।
ਪੰਜਾਬ 'ਚ ਬਈ ਆਪਾਂ ਇਹ ਗੱਲ ਕਰੀਏ ਵੀ ਪੰਜਾਬ 'ਚ ਜਦੋਂ ਗੱਲ ਕਰਦੇ ਹਾਂ ਵੀ ਫਸਲੀ ਚੱਕਰ 'ਚੋਂ ਬੰਦਾ ਨਿਕਲਣ ਦੀ ਕੋਸ਼ਿਸ਼ ਕਰਦਾ ਤਾਂ ਮੰਡੀਕਰਨ ਦੀ ਸਮੱਸਿਆ ਆਉਂਦੀ ਹੈ, ਇਹਦਾ ਮੰਡੀਕਰਨ ਫਿਰ ਤੁਸੀਂ ਕਿਵੇਂ ਕਰਦੇ ਹੋ?
ਨਹੀਂ, ਮੰਡੀਕਰਨ ਵਿੱਚ ਵਾਕਈ ਤੁਹਾਡਾ ਬਹੁਤ ਵਧੀਆ ਸਵਾਲ ਹੈ ਵੀ ਮੰਡੀਕਰਨ ਦੇ ਵਿੱਚ ਆਪਾਂ ਨੂੰ ਸਮੱਸਿਆ ਜ਼ਰੂਰ ਆਉਂਦੀ ਹੈ, ਕਿਉਂਕਿ ਜਿਹੜਾ ਵਪਾਰੀ ਆ ਉਹ ਇੱਥੋਂ ਜ਼ਿਮੀਂਦਾਰ ਆ, ਕੋਈ ਵੀ ਹੋਰ ਆ, ਮਿਹਨਤ ਕਰਕੇ ਆਪਦੀ ਫਸਲ ਮੰਡੀ ਦੇ ਵਿੱਚ ਲੈ ਕੇ ਜਾਂਦਾ। ਪਰ ਜੇ ਆਪਾਂ ਦੇਖੀਏ ਉੱਥੇ ਜਾ ਕੇ ਆਪਦੀ ਮਰਜ਼ੀ ਦੇ ਨਾਲ ਵਪਾਰੀ ਮੁੱਲ ਲਾਉਂਦੇ ਆ, ਜਿਹਦੇ ਕਰਕੇ ਕਿਸਾਨ ਆਪਦੀ ਨਿਰਾਸ਼ ਹੋ ਕੇ ਉਹ ਫਿਰ ਫਸਲ ਪ੍ਰਤੀ ਨਹੀਂ ਜਾਂਦਾ। ਆਪਾਂ ਤਾਂ ਇਹੀ ਅਪੀਲ ਕਰਦੇ ਵੀ ਕਿਸਾਨ ਨੂੰ ਖੁਦ ਮੰਡੀਕਰਨ ਆਪਦਾ ਆਪ ਕਰੋ, ਕਿਤੇ ਵੀ ਜਾ ਕੇ ਭਾਵੇਂ ਆਪਦਾ ਅੱਡਾ ਲਾ ਲਓ, ਕਿਤੇ ਵੀ ਫਸਲ ਵੇਚੋ, ਆਪਦੀ ਖੁਦ ਦੀ ਇਨਕਮ ਆਪਦੀ ਆਪ ਕਰੋ, ਇਹਦੇ ਨਾਲ ਬਹੁਤ ਵਧੀਆ ਇਨਕਮ ਹੈ। ਇਹ ਜੇ ਹੁਣ ਆਪਾਂ ਇਹਨਾਂ ਨੂੰ ਲੋਕਲ ਮੰਡੀ 'ਚ ਦੇਖਣਾ ਤਾਂ ਵੀ ਇਹ ਚਾਲੀ ਪੰਜਾਹ ਰੁਪਈਏ ਆਪਣੀ ਵਿਕ ਜਾਂਦੀ ਹੈ। ਜੇ ਆਪਾਂ ਇਹਨੂੰ ਦਿੱਲੀ ਦੇ ਵਿੱਚ ਪੈਕਿੰਗ ਕਰਕੇ, ਦਿੱਲੀ, ਕਲਕੱਤਾ, ਅਸਾਮ ਦੇ ਵਿੱਚ ਪੈਕਿੰਗ ਕਰਕੇ ਭੇਜਾਂਗੇ ਤਾਂ ਸਾਨੂੰ ਆਪਾਂ ਨੂੰ ਅੱਸੀ ਸੌ ਰੁਪਈਆ ਇਨਕਮ ਬਹੁਤ ਹੀ ਵਧੀਆ ਮਿਲੂਗੀ, ਜਿਹਦੇ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੈ।
ਮਤਲਬ ਜਦੋਂ ਦਿੱਲੀ ਕਲਕੱਤੇ ਵਰਗੇ ਉੱਥੇ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਡਿਮਾਂਡ ਆ ਜੀ। ਅਸੀਂ ਸੁਣਦੇ ਹਾਂ, ਵੈਸੇ ਆਪਾਂ ਦੇਖਿਆ ਤਾਂ ਨਹੀਂ, ਵੀ ਇੱਕ ਕਲਕੱਤੇ ਤੋਂ ਗਾਂਹ ਸ਼ਿਵ ਜੀ ਦਾ ਮੰਦਿਰ ਹੈ, ਜਿੱਥੇ ਇਹ ਨਾਖ ਆਂਦੇ, ਉੱਥੇ ਕੋਈ ਵੀ ਰੇਹੜੀ ਲਾ ਕੇ ਖੜ੍ਹ ਜੇ, ਕਿਸੇ ਨੂੰ ਵੀ ਲੋੜ ਆ ਉੱਥੇ ਨਾਖ ਜਿੰਨੇ ਨੂੰ ਮਰਜ਼ੀ ਵਿਕੇ, ਸੌ ਨੂੰ ਵਿਕੇ, ਦੋ ਸੌ ਨੂੰ ਵਿਕੇ, ਉੱਥੇ ਸ਼ਰਧਾ ਇੰਨੀ ਹੈ ਲੋਕਾਂ ਦੇ ਵਿੱਚ ਵੀ ਇਹ ਨਾਖ ਉੱਥੇ ਚੜ੍ਹਦੀ ਆ, ਜਿਹਦੇ ਕਰਕੇ ਬਹੁਤ ਮੁੱਲ ਹੈ ਇਹਦਾ ਮਿਲਦਾ। ਇਹਦੇ ਤੋਂ ਆਪਾਂ ਨੂੰ ਗਲੂਕੋਸ਼, ਆਇਰਨ, ਖਣਿਜ ਪਦਾਰਥ ਬਹੁਤ ਮਿਲਦੇ। ਇੱਥੇ ਆਪਣੇ ਪੰਜਾਬ ਦੇ ਲੋਕਾਂ ਨੂੰ ਥੋੜ੍ਹਾ ਜਿਹਾ ਇਹਦੇ ਪ੍ਰਤੀ ਨਹੀਂ ਪਤਾ ਵੀ ਇਹ ਨਾਖ ਵਪਾਰੀ ਆਉਂਦੇ ਆ, ਮਤਲਬ ਇਹ ਇੱਥੇ ਸਾਡੇ ਵੀ ਆਉਂਦੇ ਆ, ਪੰਦਰਾਂ ਵੀਹ ਸਾਲ ਹੋ ਗਏ, ਸਿੱਧੀ ਇਹ ਪੇਟੀ ਬੰਦ ਕਰਦੇ ਆ ਅਤੇ ਕਲਕੱਤਾ, ਅਸਾਮ, ਦਿੱਲੀ ਨੂੰ ਭੇਜ ਦਿੰਦੇ ਆ, ਜਿਹਦੇ ਕਰਕੇ ਪੰਜਾਬ ਦੇ ਲੋਕਾਂ ਨੂੰ ਇਹਦੇ ਫਲ ਬਾਰੇ ਬਹੁਤ ਘੱਟ ਪਤਾ ਵੀ ਇਹਦੇ ਵਿੱਚ ਕੀ ਗੁਣ ਆ। ਕੀ ਸਭ ਤੋਂ ਵਧੀਆ ਗੁਣ ਇਹਦੇ ਵਿੱਚ ਹੈਗਾ ਕਬਜ਼ ਦਾ, ਜਿਹੜੀ ਅੱਜ ਕੱਲ੍ਹ ਪੰਜਾਬ ਦੇ ਲੋਕਾਂ ਨੂੰ ਹਰੇਕ ਨੂੰ ਕਬਜ਼ ਦੀ ਬਿਮਾਰੀ ਹੋਈ ਪਈ ਹੈ, ਜਿਹਦੇ ਨਾਲ ਇਹ ਕਬਜ਼ ਦੀ ਆਪਦੀ ਖਾਓ ਅਤੇ ਕਬਜ਼ ਨਾਲ ਬਹੁਤ ਬਿਮਾਰੀਆਂ ਹੁੰਦੀਆਂ ਅਤੇ ਬਹੁਤ ਜ਼ਿਆਦਾ ਬਿਮਾਰੀਆਂ ਨੂੰ ਤੋੜਦੀ ਆ।
ਬਈ ਜਦੋਂ ਟੋਟਲ ਤੁਸੀਂ ਖਰਚਾ ਵੀ ਦੱਸਤਾ, ਤੁਸੀਂ ਇਹਦੇ ਤੇ ਸਾਰੀਆਂ ਹੋਣ ਵਾਲੀਆਂ ਇਹਦੀਆਂ ਸਮੱਸਿਆਵਾਂ ਹੀ ਦੱਸੀਆਂ।
ਹਾਂਜੀ।
ਹੁਣ ਸਾਡੇ ਜਿਹੜੇ ਵੇਖਣ ਵਾਲੇ ਬਾਈ ਆ, ਹੁਣ ਸਾਰਿਆਂ ਨੂੰ ਇਹ ਆ ਵੀ ਬਈ ਇਹਦੇ 'ਚ ਪ੍ਰਤੀ ਏਕੜ ਇਨਕਮ ਕਿੰਨੀ ਹੈ?
ਇਹਦੇ ਵਿੱਚ ਵੀਰ ਜੀ ਪ੍ਰਤੀ ਏਕੜ ਇਨਕਮ ਜੇ ਆਪਾਂ ਫੁੱਲ ਇਨਕਮ ਲੈਣੀ ਉਹ ਮਿਲੂਗੀ ਆਪਾਂ ਨੂੰ ਵੀਹ ਸਾਲ ਬਾਅਦ ਜਾ ਕੇ, ਅਤੇ ਜੇ ਆਪਾਂ ਵੇਖੀਏ ਪ੍ਰਤੀ ਏਕੜ ਉਹ ਹੈਗੀ ਆ ਫਲ ਦੇ ਸਿਰ 'ਤੇ।
ਹੂੰ ਹੂੰ
ਹੁਣ ਦੇਖੋ ਵੀ ਇਹਨੂੰ ਫਰੂਟ ਬਹੁਤ ਜ਼ਿਆਦਾ ਆਇਆ ਪਿਆ, ਜਿਹਦੇ ਕਰਕੇ ਆਪਾਂ ਨੂੰ ਇਹਦੇ ਵਿੱਚੋਂ ਹੁਣ ਜੇ ਤਾਂ ਹੋਊਗਾ ਇਹ ਪੰਜ ਸਾਲ ਦਾ ਬੂਟਾ, ਇਹਦੇ 'ਤੇ ਦਸ ਕਿੱਲੋ ਵੀਹ ਕਿੱਲੋ ਵੀ ਨਾਖ ਲੱਗ ਸਕਦੀ ਹੈ।
ਹੂੰ
ਹੁਣ ਇਹ ਸਾਡੇ ਬੂਟੇ ਹੋ ਗਏ ਆ ਜੀ ਪੈਂਤੀ ਸਾਲ ਇਹਨੂੰ ਲੱਗੇ ਨੂੰ ਹੋ ਗਏ ਆ, ਬੂਟੇ ਹੋ ਗਏ ਆ, ਇਹਦੇ 'ਤੇ ਦੋ ਦੋ ਕੁਆਂਟਲ ਤਿੰਨ ਤਿੰਨ ਕੁਆਂਟਲ ਵੀ ਜ਼ਿਆਦਾ ਨਿਕਲ ਆਉਂਦੀਆਂ ਨਾਖਾਂ ਹਾਂ ਇੱਕ ਬੂਟੇ ਤੋਂ।
ਇੱਕ ਬੂਟੇ
ਜੇ ਆਪਾਂ ਇਹਦਾ ਪ੍ਰਤੀ ਏਕੜ ਲਾਈਏ, ਸਾਨੂੰ ਫਲ ਦੇ ਸਿਰ 'ਤੇ ਇਹ ਅੱਸੀ ਹਜ਼ਾਰ ਰੁਪਈਆ ਇਨਕਮ, ਇੱਕ ਲੱਖ ਰੁਪਈਆ ਵੀ ਦੇ ਦਿੰਦਾ, ਸਵਾ ਲੱਖ ਰੁਪਈਆ ਵੀ ਸਾਨੂੰ ਇਹ ਪ੍ਰਤੀ ਏਕੜ ਦੀ ਇਨਕਮ ਇਹਦੇ ਨਾਲ ਹੋ ਜਾਂਦੀ ਹੈ। ਇਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਬੀਜਦੇ ਹੁੰਦੇ ਸੀ ਜਮੀ, ਘਾਹ ਵਗੈਰਾ, ਨਰਮਾ ਵੀ ਬੀਜਦੇ ਰਹੇ ਹਾਂ, ਫਿਰ ਅਸੀਂ ਕਣਕ ਵੀ ਬੀਜਦੇ ਰਹੇ ਹਾਂ, ਪਰ ਉਹ ਜੇ ਆਪਾਂ ਦੇਖੀਏ ਵੀ ਮਤਲਬ ਉਹਨਾਂ ਖਰਚ ਵੀ ਪੈ ਜਾਂਦਾ, ਮਤਲਬ ਉਹ ਨਹੀਂ ਬਚਦਾ। ਇਸੇ ਕਰਕੇ ਇਹ ਆਣੇ ਆ ਵੀ ਇਹਦੇ ਵਿੱਚ ਫਸਲ ਨਾ ਬੀਜੋ, ਪੂਰੀ ਤਰ੍ਹਾਂ ਸਾਫ਼ ਸਫਾਈ ਕਰਕੇ ਰੱਖੋ ਅਤੇ ਇਹਦੇ ਵਿੱਚੋਂ ਫੁੱਲ ਇਨਕਮ ਲਓ ਤੁਸੀਂ, ਬਹੁਤ ਹੀ ਜ਼ਿਆਦਾ ਬੈਨੀਫਿਟ ਆ ਬਾਗ ਦੇ ਵਿੱਚ।
ਹੂੰ ਬਈ ਇਹਦੀ ਫਿਰ ਜਦੋਂ ਤੁਸੀਂ ਕਿਹਾ ਵੀ ਪੈਂਤੀ ਸਾਲ ਦਾ ਆਹ ਬੂਟਾ ਇਹ ਹੁਣ ਹੁਣ ਬੱਲੇ ਨੇ ਗਿਆ, ਤੇ ਇਸ ਬੂਟੇ ਦੀ ਲਾਈਫ ਕਿੰਨੀ ਹੈ?
ਹਾਂਜੀ। ਇਹ ਬੂਟੇ ਦੀ ਲਾਈਫ ਹੈਗੀ ਜੀ ਸੌ ਸਾਲ।
ਹੂੰ
ਇਹ ਬੂਟੇ ਨੂੰ ਕੁਛ ਨਹੀਂ ਹੁੰਦਾ, ਇਹ ਬੂਟੇ ਨੂੰ ਇੱਕ ਸਿਰਫ ਇਹਦੀ ਜਿਵੇਂ ਇੱਕ ਕਹਿ ਦਈਏ ਵੀ ਆਪਾਂ ਮੌਤ ਲਿਖੀ ਆ ਹਰੇਕ ਜੀਵ ਜੰਤੂ ਦੀ, ਉਵੇਂ ਇਹਦੀ ਮਨਿਆਦ ਆ ਸੌ ਸਾਲ ਆ। ਪਰ ਇਹਨੂੰ ਸਭ ਤੋਂ ਵੱਧ ਮਾਰਦਾ ਕੀੜਾ ਲੱਗਦਾ, ਜਿਹੜਾ ਆਪਾਂ ਕਹਿ ਦਿੰਦੇ ਹਾਂ ਕਲੋਰੋ ਪਾਉਣੀ ਪੈਂਦੀ ਹੈ ਇਹਦੇ ਵਿੱਚ, ਜਿਹੜਾ ਆਪਾਂ ਕਹਿ ਦਿੰਦੇ ਹਾਂ ਇਹਨੂੰ ਵੱਧ ਤੋਂ ਵੱਧ ਸਿਉਂਖ ਲੱਗਦੀ ਆ। ਸਿਉਂਖ ਦੇ ਕਾਰਨ ਖੜ੍ਹੇ ਬੂਟੇ ਇਹਦੇ ਵਿੱਚ ਡਿੱਗ ਪੈਂਦੇ ਆ, ਉਹ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਕਰਦੇ। ਉਹਦੇ ਲਈ ਅਸੀਂ ਸਪਰੇਆਂ ਵੀ ਕਰਦੇ ਹਾਂ, ਪਰ ਜੋ ਕੁਦਰਤ ਨੂੰ ਮਨਜ਼ੂਰ ਹੁੰਦਾ ਉਹਦੇ ਅੱਗੇ ਆਪਾਂ ਨਹੀਂ ਕੁਛ ਕਰ ਸਕਦੇ।
ਮਤਲਬ ਇੱਕ ਵਾਰ ਇਨਵੈਸਟਮੈਂਟ ਕਰੋ ਤੇ ਸੌ ਸਾਲ ਫਿਰ ਲਾਹਾ ਲਓ।
ਲਾਹਾ ਲਓ, ਸੌ ਸਾਲ ਬਾਅਦ ਤੁਸੀਂ ਆਰਾਮ ਨਾਲ ਬੈਠ ਕੇ, ਤੁਸੀਂ ਪੰਜ ਸਾਲ ਤੋਂ ਬਾਅਦ ਆਰਾਮ ਨਾਲ ਬੈਠ ਕੇ ਖਾ ਸਕਦੇ, ਜਿਹਦੇ ਨਾਲ ਤੁਸੀਂ ਫੁੱਲ ਇਨਕਮ ਆਪਦੀ ਕਮਾ ਸਕਦੇ।
ਹੂੰ ਹੂੰ ਮਤਲਬ ਵੀ ਬਹੁਤ ਵਧੀਆ ਗੁਜ਼ਾਰਾ ਹੋ ਜਾਂਦਾ, ਖਰਚਾ ਵੀ ਘੱਟ।
ਬਹੁਤ ਵਧੀਆ ਗੁਜ਼ਾ ਬਹੁਤ ਖਰਚਾ ਘੱਟ ਹੈ ਜੀ, ਬਹੁਤ ਗੁਜ਼ਾਰੇ ਵਾਲਾ ਆਪਦਾ ਸਾਧਨ ਹੈ। ਇਹਦੇ ਵਿੱਚ ਤੁਸੀਂ ਬਾਗ ਲਾਓ, ਉਹਦੇ ਵਿੱਚ ਆੜੂ ਲਾਓ, ਅਮਰੂਦ ਲਾਓ, ਉਹਦੀ ਇਨਕਮ ਲਓ, ਉਹਨੂੰ ਮੰਡੀਕਰਨ ਕਰੋ, ਉੱਥੇ ਜਾਓ, ਨਾਲੇ ਆਪ ਤੁਹਾਨੂੰ ਮੰਡੀਕਰਨ ਦਾ ਪਤਾ ਲੱਗਦਾ, ਨਾਲੇ ਉੱਥੋਂ ਵਧੀਆ ਆਪਦੇ ਫਲ ਫਰੂਟ ਲੈ ਕੇ ਆਓ, ਘਰੇ ਖਾਓ।
ਬਈ ਹੁਣ ਆਪਾਂ ਆਉਂਦੇ ਸਭ ਤੋਂ ਵੱਡਾ ਵੀ ਸਰਕਾਰਾਂ ਕਹਿੰਦੀਆਂ ਵੀ ਅਸੀਂ ਫਸਲੀ ਚੱਕਰ ਚੋਂ ਕਿਸਾਨਾਂ ਨੂੰ ਕੱਢਣਾ ਚਾਹੁੰਦੇ ਹਾਂ, ਤੇ ਜਿਵੇਂ ਬਾਗਬਾਨੀ ਨੂੰ ਕਹਿੰਦੇ ਵੀ ਜ਼ੋਰ ਦਿਓ ਕਿਸਾਨਾਂ ਨੂੰ ਕਿਹਾ ਜਾਂਦਾ, ਤੁਸੀਂ ਬਾਗ ਪੈਂਤੀ ਸਾਲ ਤੋਂ ਪਿਛਲੇ ਤੋਂ ਲਾ ਰੱਖਿਆ, ਕੀ ਸਰਕਾਰ ਇਹਦੇ ਤੇ ਕੋਈ ਸਬਸਿਡੀ ਜਾਂ ਕੋਈ ਸਰਕਾਰੀ ਸਹੂਲਤਾਂ ਤੁਹਾਨੂੰ ਦਿੰਦੀ ਹੈ?
ਨਹੀਂ ਜੀ, ਇਹ ਸਰਕਾਰ ਸਾਨੂੰ ਕਹਿੰਦੀ ਤਾਂ ਹੈਗੀ ਆ ਵੀ ਅਸੀਂ ਬਾਗਾਂ ਪ੍ਰਤੀ ਲੋਕਾਂ ਨੂੰ ਸੁਚੇਤ ਕਰ ਰਹੇ ਹਾਂ ਵੀ ਲੋਕ ਵੱਧ ਤੋਂ ਵੱਧ ਬਾਗ ਲਾਉਣ, ਉਸ ਪਾਸੇ ਜਾਣ ਕਿਸਾਨ, ਪਰ ਇਹਦੇ ਉੱਤੇ ਕਿਸਾਨ ਸਾਨੂੰ ਕੋਈ ਵੀ ਸਰਕਾਰ ਨਹੀਂ ਦੇ ਰਹੀ, ਖਾਸ ਕਰਕੇ ਫਰੀਦਕੋਟ ਜ਼ਿਲ੍ਹੇ ਨੂੰ।
ਕਿਉਂਕਿ ਮੁਕਤਸਰ ਜ਼ਿਲ੍ਹੇ ਦੇ ਵਿੱਚ ਥੋੜ੍ਹਾ ਮੋਟਾ ਹੈਗਾ ਜਿਹਤੇ ਸਬਸਿਡੀਆਂ ਮਿਲ ਰਹੀਆਂ, ਸਾਨੂੰ ਇਹਦੇ ਉੱਤੇ ਕੋਈ ਸਬਸਿਡੀ ਨਹੀਂ ਮਿਲ ਰਹੀ। ਪੁਰਾਣੇ ਬਾਗ ਅਸੀਂ ਸਾਂਭੀ ਬੈਠੇ ਹਾਂ। ਸਾਨੂੰ ਗੌਰਮੈਂਟ ਨੇ ਇੱਕ ਪਾਣੀ ਦੀ ਸਹੂਲਤ ਜ਼ਰੂਰ ਦਿੱਤੀ ਆ। ਅਸੀਂ ਆਨੇ ਵੀ ਸਾਨੂੰ ਖਾਦ ਸਪਰੇਆਂ 'ਤੇ ਕੋਈ ਨਵਾਂ ਬਾਗ ਲਾਉਣਾ ਉਹਨਾਂ 'ਤੇ ਨਾਸ਼ਪਾਤੀ ਗੱਬੂ ਗੋਸ਼ਾਂ 'ਤੇ ਸਾਨੂੰ ਸਬਸਿਡੀ ਦੇਵੇ ਤਾਂ ਕਿ ਅਸੀਂ ਅੱਗੇ ਵੱਧ ਸਕੀਏ। ਇਹ ਗੌਰਮੈਂਟ ਨੂੰ ਜ਼ਰੂਰ ਚਾਹੀਦਾ ਵੀ ਇੰਨਾ ਕੁ ਧਿਆਨ ਦੇਵੇ।
ਮਤਲਬ ਤੁਸੀਂ ਵੀ ਚਾਰ ਏਕੜ ਤੋਂ ਹੋਰ ਵੀ ਕੋਸ਼ਿਸ਼ ਕਰੋ।
ਹਾਂ, ਚਾਰ ਏਕੜ ਤੋਂ ਅਸੀਂ ਹੋਰ ਵੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਸਾਡਾ ਇਰਾਦਾ ਵੀ ਇੱਕ ਦੋ ਸਾਲਾਂ ਦੇ ਵਿੱਚ ਭਰੀਏ, ਪਰ ਸਾਨੂੰ ਇੱਕ ਤਾਂ ਸਭ ਤੋਂ ਵੱਧ ਦਿੱਕਤ ਆ ਰਹੀ ਆ ਬੂਟਿਆਂ ਦੀ। ਬੂਟਿਆਂ ਦੀ ਜਿਹੜੀ ਪੰਜਾਬ ਸਰਕਾਰ ਦੀ ਯੂਨੀਵਰਸਿਟੀ ਆ ਲੁਧਿਆਣਾ, ਉਹਦੇ ਵਿੱਚੋਂ ਸਾਨੂੰ ਬੂਟੇ ਬਹੁਤ ਜ਼ਿਆਦਾ ਘੱਟ ਮਿਲਦੇ ਆ।
ਹੂੰ
ਉਹਦੇ ਕਰਕੇ ਵੀ ਸਾਨੂੰ ਇਹ ਗੌਰਮੈਂਟ ਨੂੰ ਚਾਹੀਦਾ ਵੀ ਵੱਧ ਤੋਂ ਵੱਧ ਫੈਸਿਲਿਟੀਆਂ ਦੇਵੇ ਵੀ ਸਾਨੂੰ ਬੂਟੇ ਮਿਲਣ ਅਤੇ ਅਸੀਂ ਆਪਦੀ ਇਨਕਮ ਵੱਲ ਅੱਗੇ ਵਧੀਏ।
ਹੂੰ ਬਈ ਹੁਣ ਇਹ ਸਾਰੇ ਤੋਂ ਇਸ ਟੈਕਨੀਕਲੀ ਤੋਂ ਹਟ ਕੇ ਇੱਕ ਹੈ ਬਈ, ਜਦੋਂ ਰਿਸ਼ਤੇਦਾਰ ਆਉਂਦੇ ਆ ਖੁਸ਼ੀ ਤਾਂ ਬੜੀ ਹੁੰਦੀ ਹੋਊ ਵੀ ਚਲ ਆ ਜਾ ਬਾਗ 'ਚ ਲੈ ਕੇ ਚੱਲੀਏ, ਹਨਾ?
ਮੈਂ ਨਾ ਰਿਸ਼ਤੇਦਾਰ ਆਉਂਦੇ ਆ ਜੀ, ਸਾਡੇ ਸਾਰੇ ਰਿਸ਼ਤੇਦਾਰ ਆਉਂਦੇ ਆ, ਪ੍ਰਾਹੁਣਾ ਸਾਹਿਬ ਆਉਂਦੇ ਆ, ਸਾਰੇ ਸਾਨੂੰ ਆ ਕੇ ਆਂਦੇ ਆ ਵੀ ਬਹੁਤ ਵਧੀਆ ਤੁਸੀਂ ਖੇਤੀ ਕਰ ਰਹੇ ਆ, ਨਾਲੇ ਸਾਨੂੰ ਮੌਜਾਂ ਲੱਗੀਆਂ ਹੋਈਆਂ। ਹਰੇਕ ਰਿਸ਼ਤੇਦਾਰ ਆਉਂਦਾ, ਕੋਈ ਵੀ ਆਉਂਦਾ, ਅਸੀਂ ਪਿੰਡ ਦੇ ਸਾਡੇ ਆ ਖਾਲ ਆਈ, ਇੱਥੋਂ ਦੀ ਕੋਈ ਵੀ ਜਾਂਦਾ, ਅਸੀਂ ਉਹਨੂੰ ਹਰੇਕ ਇੱਥੇ ਸਾਡੇ ਕਰਿੰਦੇ ਆ ਜਿੰਨੇ ਸਾਰੇ, ਅਸੀਂ ਉਹਨਾਂ ਨੂੰ ਆਖਿਆ ਵੀ ਕੋਈ ਵੀ ਵੀਰ ਤੋੜ ਲੇ, ਤੁਸੀਂ ਉਹਨੂੰ ਰੋਕਣਾ ਨਹੀਂ ਖਾਣ ਪੀਣ ਤੋਂ।
ਹੂੰ
ਬਹੁਤ ਵਧੀਆ ਇਹ ਚੀਜ਼ ਹੈ, ਪੂਰੇ ਰੱਖ ਕੇ ਤੁਸੀਂ ਸਟੋਰ ਕਰ ਲਓ, ਇੱਕ ਦੋ ਮਹੀਨੇ ਤੁਸੀਂ ਆਪਦਾ ਕੋਲਡ ਸਟੋਰ ਦੇ ਵਿੱਚ ਵੀ ਲਾ ਕੇ ਇਹਨੂੰ ਖਾ ਸਕਦੇ, ਬਹੁਤ ਵਧੀਆ ਫਲ ਹੈ ਜੀ।
ਹੂੰ ਮਤਲਬ ਪੂਰੀ ਪਿੰਡ 'ਚ ਵੀ ਚੜ੍ਹਾਈ ਹੁੰਦੀ ਹੈ ਨਾ ਵੀ ਬਾਗ ਵਾਲਿਆਂ ਕੋਲੇ ਚੱਲਦੇ ਆ ਬਈ, ਹਨਾ?
ਹਾਂਜੀ ਹਾਂਜੀ, ਚੱਲਦੇ ਆ। ਹਾਂਜੀ ਹਾਂਜੀ ਹਾਂਜੀ
ਤੇ ਜ ਜਵਾਕ ਜਦੋਂ ਆਉਂਦੇ ਆ ਫਿਰ ਪੂਰੇ ਮਸਤੀ ਕਰਦੇ ਹੋਣੇ ਨਾ?
ਹਾਂਜੀ ਹਾਂਜੀ, ਪੂਰੇ ਮਸਤੀ ਕਰਦੇ ਜਵਾਕ ਤਾਂ। ਹੁਣ ਜਦੋਂ ਹੀ ਆਪਣਾ ਫਲ ਟੁੱਟ ਜਾਣਾ, ਉਦੋਂ ਸਾਰੇ ਪਿੰਡ ਦੇ ਲੋਕ ਜਿੰਨਾ ਚਿਰ ਸਾਥੋਂ ਨਹੀਂ ਪਹੁੰਚਿਆ ਜਾਂਦਾ ਜਾਂ ਜਿਨ੍ਹਾਂ ਦਾ ਜੀਅ ਕਰਦਾ ਖਾਣ ਨੂੰ, ਉਹ ਉੱਤੇ ਵਗੈਰਾ ਫਲ ਤਾਂ ਟੀਸੀਆਂ ਦੇ ਉੱਤੇ ਰਹਿ ਵੀ ਜਾਂਦਾ। ਫਿਰ ਉਹ ਜਵਾਕ ਆਉਂਦੇ ਆ ਜੀ, ਪੂਰੇ ਐਨ ਝੋਲੇ ਭਰ ਕੇ ਲੈ ਜਾਂਦੇ ਆ, ਮਤਲਬ ਉਹ ਵੀ ਖੁਸ਼ ਹੋ ਜਾਂਦੇ ਆ। ਇਹ ਵਪਾਰੀਆਂ ਨੂੰ ਚਾਰ ਪੈਸੇ ਬਚਣਗੇ, ਉਹ ਵੀ ਖੁਸ਼ ਹੋ ਜਾਂਦੇ ਆ, ਸਾਨੂੰ ਵੀ ਚਾਰ ਪੈਸੇ ਬਚਦੇ ਆ, ਅਸੀਂ ਵੀ ਪੂਰੇ ਖੁਸ਼ ਆ ਜੀ।
ਮਤਲਬ ਤੁਹਾਡਾ ਵੀ ਦਿਲ ਵੱਡਾ ਹੀ ਰੱਖਿਆ ਹੋਇਆ ਵੀ, ਹਨਾ, ਵੀ ਅਸੀਂ ਕਿਸੇ ਨੂੰ ਹੁਣ ਮੋੜਨਾ ਨਹੀਂ ਹੈ।
ਹਾਂਜੀ ਹਾਂਜੀ, ਨਹੀਂ ਨਹੀਂ, ਆਪਾਂ ਕਿਸੇ ਨੂੰ ਨਹੀਂ, ਕਿਸੇ ਤੁਸੀਂ ਕਿਥੋਂ ਮਰਜ਼ੀ ਪੁੱਛ ਲਓ, ਆਪਾਂ ਕਿਸੇ ਨੂੰ ਨਹੀਂ ਮੋੜਦੇ। ਕੋਈ ਇੱਕ ਖਾਵੇ, ਦੋ ਖਾਵੇ। ਹੁਣ ਜੇ ਕੋਈ ਵੱਧ ਤੋਂ ਵੱਧ ਹੁਣ ਵਪਾਰੀ ਨੇ ਵੀ ਪੈਸੇ ਭਰੇ ਆ, ਜੇ ਹੁਣ ਕੋਈ ਚੋਰੀਓਂ ਆ ਕੇ ਵੀ ਆਖੇ ਵੀ ਅਸੀਂ ਨਾ ਖਾਏ ਤੋੜਨੀਆਂ, ਉਹ ਤਾਂ ਫਿਰ ਗਲਤ ਗੱਲ ਆ ਜੀ। ਖਾਣ ਵੱਲੋਂ ਆਪਾਂ ਨੂੰ ਕਿਸੇ ਨੂੰ ਨਹੀਂ ਰੋਕਦੇ, ਕੋਈ ਇੱਕ ਖਾਵੇ, ਦੋ ਖਾਵੇ, ਭਾਵੇਂ ਕਿੱਲੋ ਲੈ ਜੇ, ਆਪਾਂ ਨੂੰ ਉਹਨੂੰ ਨਹੀਂ ਰੋਕਦੇ।
ਬਈ ਬਹੁਤ ਵਧੀਆ ਅਣਮੁੱਲੀ ਜਾਣਕਾਰੀ ਦਿੱਤੀ, ਬਹੁਤ ਚੰਗਾ ਇਹ ਸੁਨੇਹਾ। ਤੇ ਮੈਂ ਕਹਿੰਦਾ ਵੀ ਜਿਹੜੇ ਕਿਸਾਨ ਵੀਰ ਇਹ ਸੋਚ, ਚਲੋ ਵੀਡੀਓ ਵੇਖ ਕੇ ਕਿਸੇ ਦੇ ਮਨ 'ਚ ਆਈਡੀਆ ਆ ਜੇ, ਤਾਂ ਉਹ ਫਿਰ ਕਿਵੇਂ ਪਹੁੰਚ ਕਰਨ, ਕੀ ਕੀ ਚੀਜ਼ਾਂ ਅਪਣਾ ਸਕਦੇ ਆ?
ਉਹ ਵੀਰ ਆਪਣੇ ਕੋਲੇ ਜਦੋਂ ਮਰਜ਼ੀ ਆਪਾਂ ਚੌਵੀ ਘੰਟੇ ਆਪਣੀ ਸਰਵਿਸ ਆ, ਫੋਨ 'ਤੇ ਕਰਨ, ਆਪਣੇ ਕੋਲੇ ਆਉਣ, ਆਪਾਂ ਉਹਨਾਂ ਨੂੰ ਸਾਰੀ ਜਾਣਕਾਰੀ ਜਿਹੜੀ ਦਿੱਤੀ ਹੈ, ਇਹ ਰੀਅਲ ਜਾਣਕਾਰੀ ਦਿੱਤੀ ਹੈ। ਵੀ ਆਪਾਂ ਆਖੀ ਜਾਈਏ ਵੀ ਤੁਸੀਂ ਇੱਕ ਸਾਲ ਬਾਅਦ ਇਨਕਮ ਲੈ ਲਓ, ਨਹੀਂ ਜੀ, ਇਹਦੇ ਤੁਹਾਨੂੰ ਇਨਕਮ ਮਿਲੂਗੀ ਸੱਤ ਸਾਲ ਬਾਅਦ। ਉਹ ਵੀ ਆਪਾਂ ਨੂੰ ਵੀ ਸਮਝ ਲਓ ਤੁਹਾਡਾ ਜੇ ਮੰਨ ਲਓ ਦਸ ਹਜ਼ਾਰ ਵੀਹ ਹਜ਼ਾਰ ਰੁਪਈਆ ਲੱਗਿਆ ਤਾਂ ਤੁਹਾਨੂੰ ਸਮਝ ਲਓ ਚੋਂ ਦਸ ਵੀਹ ਹਜ਼ਾਰ ਰੁਪਈਆ ਹੋਰ ਇਨਕਮ ਹੋ ਸਕਦੀ ਹੈ। ਜੇ ਤੁਸੀਂ ਫੁੱਲ ਇਨਕਮ ਲੈਣੀ ਆ, ਉਹ ਮਿਲੂਗੀ ਤੁਹਾਨੂੰ ਪੰਦਰਾਂ ਤੋਂ ਵੀਹ ਸਾਲ ਬਾਅਦ। ਇਹਦੇ ਵਿੱਚ ਕੋਈ ਓਹਲਾ ਨਹੀਂ ਜੀ, ਬਸ ਇਹਨੂੰ ਇੱਕ ਫਲ ਆ ਜਿਹੜਾ ਉਹ ਸੱਤ ਸਾਲ ਬਾਅਦ ਜਾ ਕੇ ਪੰਜ ਸਾਲ ਬਾਅਦ ਲੱਗਦਾ। ਉਹ ਵੀ ਹੁਣ ਥੋੜ੍ਹੀ ਜਿਹੀ ਸੋਧ ਕੀਤੀ ਆ, ਪੰਜਾਬ ਬੂਟੀ ਜਿਹੜੀ ਨਵੀਂ ਵੈਰਾਈਟੀ ਆਈ ਹੈ ਉਹਦੇ ਵਿੱਚ ਸੋਧ ਹੋਈ ਹੈ। ਇਹ ਸਾਡੇ ਪੁਰਾਣੀ ਪੱਥਰ ਵਾਂਗ ਲੱਗੀ ਲੱਗੀ ਵੀ ਹੈ। ਇਹਦੀ ਇਨਕਮ ਹੈ ਜਿਹੜੀ ਇਹ ਸਾਨੂੰ ਹੁਣ ਪੂਰੀ ਜ਼ੋਰਾਂ 'ਤੇ ਇਨਕਮ ਸਾਨੂੰ ਦੇ ਰਹੀ ਹੈ।
ਹੂੰ ਬਈ ਤੁਸੀਂ ਤੁਹਾਡਾ ਇੰਨਾ ਅਣਮੁੱਲਾ ਟਾਈਮ ਦਿੱਤਾ, ਐਡੀ ਅਣਮੁੱਲੀ ਜਾਣਕਾਰੀ ਦਿੱਤੀ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਕੋਲੇ ਪਹੁੰਚੇ ਆ। ਕਿਸਾਨਾਂ ਨੂੰ ਸਾਰੇ ਨੂੰ ਪ੍ਰਤੀ ਫਲ ਦੇ ਪ੍ਰਤੀ ਕੀ ਗੁਣ ਹੈ, ਕੀ ਇਹਦਾ ਪ੍ਰੋਫਿਟ ਆ, ਸਾਰਾ ਕੁਛ ਤੁਸੀਂ ਜਾਣਕਾਰੀ ਲਈ ਹੈ। ਵੱਧ ਤੋਂ ਵੱਧ ਇਹ ਤੁਸੀਂ ਆਪਦੇ ਚੈਨਲਾਂ ਰਾਹੀਂ ਪਹੁੰਚਾਓ, ਗੌਰਮੈਂਟ ਤਾਈਂ ਵੀ ਪਹੁੰਚੇ ਅਤੇ ਤੁਸੀਂ ਵੱਧ ਤੋਂ ਵੱਧ ਇਹ ਲੋਕਾਂ ਨੂੰ ਸਹੂਲਤਾਂ ਮਿਲ ਸਕਣ, ਕਿਉਂਕਿ ਇਹ ਇੱਕ ਫਲ ਹੈ ਜਿਹਦੇ ਨਾਲ ਆਪਣੇ ਸਰੀਰ ਦੇ ਬਹੁਤ ਰੋਗ ਦੂਰ ਹੁੰਦੇ ਆ, ਜਿਹਦੇ ਨਾਲ ਸਾਰੀ ਕਾਇਨਾਤ ਵੀ ਖੁਸ਼ ਹੁੰਦੀ ਹੈ। ਦੇਖੋ ਹੁਣ ਇਹਦੇ ਵਿੱਚ ਨਾ ਤਾਂ ਆਪਣੀ ਕੋਈ ਪਾਣੀ ਦੀ ਬਰਬਾਦੀ ਹੋ ਰਹੀ ਹੈ, ਨਾ ਇਹਦੇ ਵਿੱਚ ਦੇਖੋ ਕੋਈ ਪੈਸਟੀਸਾਈਡ ਇੰਨੇ ਜ਼ਿਆਦਾ ਹੋ ਰਹੇ ਲੋੜ ਤੋਂ ਵੱਧ, ਜਿਵੇਂ ਕਿਸਾਨ ਪਵਾਈ ਜਾਂਦੇ ਆ, ਆਪਣੇ ਡੀਲਰ ਪਵਾਈ ਜਾਂਦੇ ਆ ਵੱਧ ਤੋਂ ਵੱਧ। ਇਹਦੇ ਵਿੱਚ ਕੋਈ ਆਪਾਂ ਨੂੰ ਇੰਨਾ ਖਰਚਾ ਨਹੀਂ ਕਰਨਾ ਪੈਂਦਾ ਅਤੇ ਭਰਪੂਰ ਮਾਤਰਾ ਦੇ ਵਿੱਚ ਤੁਸੀਂ ਫਲ ਲੈ ਕੇ ਆਪਦਾ ਮੰਡੀਕਰਨ ਖੁਦ ਕਰ ਸਕਦੇ।
ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਨੂੰ ਦੱਸਣਾ, ਤੇ ਜੇਕਰ ਕੋਈ ਜਾਣਕਾਰੀ ਚਾਹੀਦੀ ਹੈ ਤੇ ਬਾਈ ਜੀ ਦੇ ਨਾਲ ਸੰਪਰਕ ਕਰ ਲਿਓ ਜੀ। ਤੇ ਬਾਈ ਜੀ ਆਹ ਨੰਬਰ ਦੱਸ ਦਿਓ ਤੁਹਾਡਾ ਵੀ, ਕੱਲ੍ਹ ਨੂੰ ਕੋਈ ਕਵੇ ਵੀ ਮੈਂ ਤੁਸੀਂ ਨੰਬਰ ਨਹੀਂ ਦੱਸਿਆ।
ਨਹੀਂ ਨਹੀਂ ਵੀਰ ਜੀ, ਆਪਣਾ ਚੌਵੀ ਘੰਟੇ ਖਾਰਾ ਆਪਣਾ ਪਿੰਡ ਹੈ ਜੀ, ਜ਼ਿਲ੍ਹਾ ਫਰੀਦਕੋਟ ਆ, ਹਲਕਾ ਕੋਟਕਪੂਰਾ ਹੈ, ਮੌੜਾਂ ਵਾਲੇ ਰਾਹ 'ਤੇ ਆਪਣਾ ਬਾਗ ਲੱਗਿਆ ਵਾ। ਜਦੋਂ ਮਰਜ਼ੀ ਘਰੇ ਆਓ ਜੀ। ਨੰਬਰ ਆਪਣਾ ਹੈਗਾ ਚੁਰਾਨਵੇਂ ਛੇ ਸੌ ਅਠਵੰਜਾ ਪੰਜਾਹ ਚਾਰ ਸੌ ਗਿਆਰਾਂ, ਅੱਸੀ ਪੰਜ ਸੌ ਉਣੰਜਾ, ਸੋਲਾਂ ਅੱਠ ਸਤਾਨਵੇਂ, ਦੋਨੇ ਨੰਬਰ ਆਪਣੇ ਕੋਲੇ ਚੱਲਦੇ ਮੇਰੇ ਕੋਲੇ ਹੀ। ਜਦੋਂ ਮਰਜ਼ੀ ਜਾਣਕਾਰੀ ਲਓ, ਜਦੋਂ ਮਰਜ਼ੀ ਆ ਕੇ ਦੇਖੋ, ਉਹਨੂੰ ਚੰਗੀ ਤਰ੍ਹਾਂ ਦੇਖ ਕੇ ਫਿਰ ਉਹਨੂੰ ਆਪਦੇ ਖੇਤ ਦੇ ਵਿੱਚ ਲਾਓ ਬਈ। ਫਿਰ ਤੁਸੀਂ ਲਾ ਕੇ ਪੰਜ ਸੱਤ ਸਾਲ ਤੱਕ, ਦਸ ਸਾਲ ਤੱਕ ਵੇਟ ਕਰੋ, ਫਿਰ ਉਹਨੂੰ ਇਨਕਮ ਦਾ ਰਿਸੋਰਸ ਤੁਹਾਡੇ ਬੱਚਿਆਂ ਨੂੰ ਤੁਹਾਨੂੰ ਫੁੱਲ ਭਰਪੂਰ ਮਾਤਰਾ 'ਚ ਮਿਲੂ।
ਜਿੱਥੇ ਬਾਈ ਨੇ ਬਾਗ ਲਾਇਆ ਉੱਥੇ ਬਾਈ ਕੁਦਰਤ ਦਾ ਵੀ ਓਨਾ ਹੀ ਪ੍ਰੇਮੀ ਆ। ਬਾਈ ਦੇ ਕੋਲੇ ਬਾਗ ਦੇ ਨਾਲ ਨਾਲ ਅੰਬਾਂ ਦਾ ਵੀ ਇੱਕ ਬਹੁਤ ਵੱਡਾ ਦਰਖਤ ਲੱਗਿਆ, ਅੰਬਾਂ ਦੇ ਨਾਲ ਨਾਲ ਜਾਮਣਾ ਵੀ ਆ, ਤੂਤ ਵੀ ਹੈ ਤੇ ਬਰਮੀ ਡੇਕਾਂ ਵੀ ਹੈ। ਹੈਂ ਬਾਈ, ਕੁਦਰਤ ਨਾਲ ਵੀ ਪਿਆਰ ਆ ਪੂਰਾ।
ਨਹੀਂ ਨਹੀਂ ਬਾਈ, ਕੁਦਰਤ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਪਿਆਰ ਆ। ਦੇਖੋ ਕਿੰਨਾ ਐਂਕਤੀ ਜ਼ਿਮੀਂਦਾਰਾਂ ਨੂੰ, ਦੇਖੋ ਹੁਣ ਬਾਰਿਸ਼ ਸ਼ੁਰੂ ਹੋਈ ਹੈ, ਕਿੰਨੇ ਦਰਖਤ ਕੱਟ ਘਟ ਚੁੱਕੇ ਆ। ਆਹ ਦੇਖੋ ਸਾਡੇ ਬਾਗ ਦੇ ਵਿੱਚ ਅੰਬਾਂ ਦਾ ਬੂਟਾ, ਨਾਲ ਆ ਤੂਤ ਹੈ, ਜਾਮਣ ਹੈ, ਚਾਰ ਚੁਫੇਰੇ ਸਾਡੇ ਜਾਮਣਾਂ ਵੀ ਲੱਗੀਆਂ। ਉਹ ਆਪਣਾ ਘਰ ਆਈ, ਉਹਦੇ ਵਿੱਚ ਵੀ ਚਾਰ ਚੁਫੇਰੇ ਵੱਡੇ ਬੂਟੇ ਲੱਗੇ ਆ, ਜਿਵੇਂ ਜਿਹਦੇ ਵਿੱਚ ਬੇਰੀ ਹੈ, ਬਰਮੀ ਡੇਕ ਆ, ਨਿੰਮ ਹੈ, ਜਿਵੇਂ ਤੂਤ ਆ ਗਏ ਆ, ਸਪੈਦਾ ਲੱਗਿਆ ਵਾ, ਜਾਮਣਾ ਵੱਧ ਤੋਂ ਵੱਧ ਸਾਡੇ ਲੱਗੇ। ਜਾਮਣਾ ਦੀ ਸਾਨੂੰ ਬਹੁਤ ਇਨਕਮ ਹੋ ਜਾਂਦੀ ਹੈ। ਵੀ ਵੱਧ ਤੋਂ ਵੱਧ ਵੱਡੇ ਦਰਖਤ ਲਾਓ, ਇਹ ਨਿੱਕੇ ਦਰਖਤਾਂ 'ਤੇ ਛੋ ਵਾਲੇ ਬੂਟਿਆਂ 'ਚ ਆਪਾਂ ਨੂੰ ਕੁਛ ਨਹੀਂ। ਵੱਡੇ ਦਰਖਤ ਲਾਵਾਂਗੇ, ਨਾਲੇ ਆਪਾਂ ਨੂੰ ਕੋਈ ਵੀਹ ਪੱਚੀ ਸਾਲ ਬਾਅਦ ਆਪਾਂ ਉਹ ਤੋਂ ਇਨਕਮ ਵੀ ਲੈ ਸਕਦੇ ਹਾਂ, ਅਤੇ ਜਿਹਦੇ ਨਾਲ ਆਪਣਾ ਵਾਤਾਵਰਨ ਸ਼ੁੱਧ ਰਹਿੰਦਾ, ਜਿਹਦੇ ਕਰਕੇ ਪੂਰੀ ਆਪਾਂ ਨੂੰ ਠੰਡੀ ਹਵਾ ਮਿਲਦੀ ਹੈ।
ਬਈ ਅੰਬਾਂ ਦੀ ਕੀ ਖਾਸੀਅਤ ਹੈ, ਕਿਹੜੀ ਵੈਰਾਈਟੀ ਹੈ ਇਹ?
ਇਹ ਬਈ ਹੈਗੇ ਆਪਣੀ ਤੋਤਾ ਅੰਬ ਵੱਜਦਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਲਮੀ ਅੰਬ।
ਇਹ ਇੱਥੇ ਆਪਣੇ ਦਰਖਤ ਦੇ ਵਿੱਚ, ਆਹ ਬਾਗ ਦੇ ਵਿੱਚ ਤੰਬੂ ਦੇ ਇੱਥੇ ਲੱਗਦਾ ਹੁੰਦਾ ਸੀ। ਉਹਨਾਂ ਨੇ ਖਾ ਕੇ ਕਰਿੰਦਿਆਂ ਨੇ ਇੱਥੇ ਆਪਣੇ ਨੱਪੀ ਸੀ ਗਿੜਕ, ਜਿਹਦੇ ਤੋਂ ਇਹ ਬੂਟਾ ਤਿਆਰ ਹੋ ਗਿਆ। ਇਹਨੂੰ ਦੇਖੋ ਵੀ ਕਿੰਨੇ ਜ਼ਿਆਦੇ ਫਲ ਲੱਗਿਆ ਵਾ, ਬਹੁਤ ਜ਼ਿਆਦੇ। ਪਰ ਇਹਦੀ ਇੱਕ ਸਾਨੂੰ ਇਹ ਆ ਵੀ ਹੁਣ ਤਾਂ ਵੈਰਾਈਟੀਆਂ ਤਿਆਰ ਹੋ ਗਈਆਂ ਵੀ ਜਿਨ੍ਹਾਂ ਤੋਂ ਫਲ ਉੱਤੇ ਪੱਕ ਜਾਂਦਾ, ਪਰ ਇਹ ਵੈਰਾਈਟੀ ਦਾ ਫਲ ਆ ਜਿਹੜਾ ਉੱਤੇ ਨਹੀਂ ਪੱਕਦਾ। ਇਹਨੂੰ ਸਾਨੂੰ ਅਸੀਂ ਥੱਲੇ ਉਤਾਰ ਕੇ ਇਹਨੂੰ ਜਾਂ ਤਾਂ ਆਪਾਂ ਨੂੰ ਗੱਟੇ ਦੇ ਵਿੱਚ ਪੈਕ ਕਰਕੇ ਤੂੜੀ 'ਚ ਰੱਖਣਾ ਪੈਂਦਾ, ਜਾਂ ਇਹਨਾਂ ਨੂੰ ਮਸਾਲਾ ਲਾ ਕੇ ਇਹਨਾਂ ਨੂੰ ਪਕਾਉਣਾ ਪੈਂਦਾ।
ਹੂੰ ਮਤਲਬ ਇਹ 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 ਪੂਰਾ ਜਿਹੜਾ ਪੁਰਾਣਾ ਅੰਬ ਸੀ ਉਹ ਹੈ।
ਹਾਂਜੀ ਹਾਂਜੀ, ਇਹ ਆਪਣਾ ਪੁਰਾਣਾ ਅੰਬ ਆ ਜਿਹੜਾ ਕਲਮੀ ਅੰਬ, ਜਿਹਨੂੰ ਬਹੁਤ ਜ਼ਿਆਦਾ ਲੱਗਦੇ ਆ, ਤੋਤਾ ਅੰਬ ਕਹਿ ਦਿੰਦੇ ਆ। ਦੇਖੋ ਇਹਨੂੰ ਘੱਟੋ ਘੱਟ ਬਾਹਲਾ ਨਹੀਂ ਇੱਕ ਕੁਆਂਟਲ ਤੋਂ ਉੱਤੇ ਲੱਗੇ ਹੋਣੇ ਆ, ਅਤੇ ਇੰਨਾ ਬੂਟੇ ਦਾ ਵਜਨ ਵੀ ਹੈ ਨਹੀਂ ਵੀ ਜਿਸ ਹਿਸਾਬ ਨਾਲ ਫਲ ਇਹਨੂੰ ਲੱਗਿਆ ਵਾ। ਵੀ ਵੱਧ ਤੋਂ ਵੱਧ ਆਪਾਂ ਅੰਬ ਵੀ ਲਾ ਸਕਦੇ ਹਾਂ, ਆਪਣੇ ਯੂਪੀ ਬਿਹਾਰ ਦੀ ਫਸਲ ਆ, ਪਰ ਫਿਰ ਵੀ ਆਪਣੇ ਇਹ ਹੁੰਦੀ ਆ। ਇਹਨੂੰ ਇੱਕ ਇੱਕ ਦੋ ਦੋ ਬੂਟੇ ਜ਼ਿਮੀਂਦਾਰ ਨੂੰ ਹਰੇਕ ਕਾਸੇ ਦੇ ਫਲਦਾਰ ਬੂਟੇ ਲਾ ਕੇ ਵਧੀਆ ਇਨਕਮ ਲੈ ਕੇ ਅਤੇ ਆਪਦੇ ਪਰਿਵਾਰ ਨੂੰ ਅਤੇ ਆਪਦੇ ਭਾਈਚਾਰੇ ਦੇ ਵਿੱਚ ਜ਼ਰੂਰ ਵੰਡਣਾ ਚਾਹੀਦਾ।
ਬਾਈ ਦੇ ਆਪਾਂ ਘਰੇ ਵੀ ਚੱਲਦੇ ਹਾਂ ਤੇ ਉੱਥੇ ਵੀ ਵਿਖਾਉਂਦੇ ਆ ਵੀ ਬਾਈ ਦਾ ਕੁਦਰਤ ਨਾਲ ਕਿੰਨਾ ਪਿਆਰ ਹੈ ਤੇ ਕਿਹੜੇ ਕਿਹੜੇ ਬੂਟੇ ਘਰੇ ਵੀ ਲਾਈ ਬੈਠਾ ਬਾਈ। ਬਾਈ ਜੀ ਦੇ ਘਰੇ ਆਏ ਆ ਤੇ ਬਾਈ ਨੇ ਘਰੇ ਵੀ ਉਨੀ ਰੌਣਕ ਲਾ ਰੱਖੀ ਹੈ, ਜਿਵੇਂ ਘਰਾਂ ਚੋਂ ਦਰਖਤ ਪੱਟ ਦਿੰਦੇ ਆ, ਪਰ ਬਾਈ ਨੇ ਚਾਰ ਚਫੇਰੇ ਬਈ ਕਿਹੜੇ ਕਿਹੜੇ ਦਰਖਤ ਬੜੀ ਰੌਣਕ ਲਾਈ ਹੈ।
ਇਹ ਬਾਈ ਵੀਰ ਸਾਡੇ ਇੱਥੇ ਪਹਿਲਾਂ ਹੁੰਦਾ ਸੀ ਭੱਠਾ, ਉਹਦੇ ਕਰਕੇ ਵੀ ਕੁਛ ਦਰਖਤ ਲੱਗਿਆ, ਕੁਛ ਅਸੀਂ ਨਵੇਂ ਵੀ ਬੂਟੇ ਲਾਏ ਵੇ ਆ ਇਹਦੇ ਵਿੱਚ।
ਹੂੰ
ਜਿਵੇਂ ਹੁਣ ਸਾਡੇ ਜਾਮਨਾਂ ਲੱਗੀਆਂ, ਆਹ ਅੰਗੂਰਾਂ ਦੀਆਂ ਵੱਲ ਲੱਗੀਆਂ, ਆਹ ਇੱਧਰਲੇ ਪਾਸੇ ਮਗਰਲੇ ਪਾਸੇ ਤੁਸੀਂ ਚੈੱਕ ਕਰੋ, ਇੱਧਰਲੇ ਪਾਸੇ ਆਪਣੇ ਨਸੂੜੇ ਲੱਗੇ ਵੇ ਆ, ਬੇਰੀ ਲੱਗੀ ਵੀ ਆ, ਨਿੰਮ ਲੱਗੀ ਵੀ ਆ, ਛਪੈਦੇ ਲੱਗੇ, ਉੱਧਰਲੇ ਪਾਸੇ ਨਿੰਮਾਂ ਲੱਗੀਆਂ ਹੋਈਆਂ।
ਹੂੰ
ਚਾਰ ਚੁਫੇਰੇ ਸਾਡੇ ਜਾਮਨਾਂ ਲੱਗੀਆਂ, ਜਿਹਦੇ ਕਾਰਨ ਸਾਡੀ ਕੋਠੀ ਦਾ ਵਾਤਾਵਰਨ ਹੈ ਉਹ ਪੂਰੀ ਤਰ੍ਹਾਂ ਸ਼ੁੱਧ ਰਹਿੰਦਾ ਅਤੇ ਠੰਡੀਆਂ ਹਵਾਵਾਂ ਆਉਂਦੀਆਂ, ਵੀ ਧੁੱਪ ਸਾਡੇ ਬਹੁਤ ਘੱਟ ਆਉਂਦੀ ਆ।
ਹੂੰ
ਅਤੇ ਜੇ ਆਪਾਂ ਵੇਖੀਏ, ਤੁਸੀਂ ਦੇਖੋ ਵੀ ਚਾਰ ਚੁਫੇਰੇ ਤੁਸੀਂ ਰੋਡ 'ਤੇ ਚੜ੍ਹ ਜਾਓ, ਦੂਰੋਂ ਮੈਨੂੰ ਬਹੁਤ ਜਾਣੇ ਆਖ ਦਿੰਦੇ, ਸਾਡੇ ਇੱਕ ਅਗਲੇ ਕਿੱਲੇ ਦੇ ਵਿੱਚ ਇੱਕ ਜਾਮਣ ਲੱਗੀ ਵੀ ਆ, ਉਹ ਮੈਨੂੰ ਬਹੁਤ ਲੋਕੀ ਆਖ ਦਿੰਦੇ ਵੀ ਤੇਰੀ ਦੂਰੋਂ ਕੋਠੀ ਨਹੀਂ ਦਿਖਦੀ, ਤੂੰ ਉਹਨੂੰ ਪ ਪੱਟ ਦੇ।
ਹੂੰ ਹੂੰ ਹੂੰ
ਪਰ ਅਸੀਂ ਦੇਖ ਕੇ ਤਾਂ ਮੈਨੂੰ ਪੰਦਰਾਂ ਹਜ਼ਾਰ ਰੁਪਈਆ, ਬਾਰਾਂ ਹਜ਼ਾਰ ਰੁਪਈਆ ਉਹ ਇਕੱਲੀ ਜਾਮਣ ਇਨਕਮ ਦਿੰਦੀ ਹੈ। ਅਤੇ ਆਹ ਦੇਖੋ ਚਾਰ ਚੁਫੇਰੇ ਮੈਂ ਪੂਰੀ ਤਰ੍ਹਾਂ ਦੀ ਕੋਠੀ ਨੂੰ ਕਵਰ ਕਰ ਲਿਆ ਵੀ ਜਿਹਦੇ ਵਿੱਚ ਸਾਨੂੰ ਪੂਰਾ ਪ੍ਰੋਫਿਟ ਮਿਲਦਾ ਅਤੇ ਨਾਲੇ ਵਾਤਾਵਰਨ ਸ਼ੁੱਧ ਅਤੇ ਨਾਲੇ ਖਾਣ ਪੀਣ ਨੂੰ ਆਹ ਜਾਮਣਾ ਫਲ ਫਰੂਟ ਲੱਗੇ ਵੇ ਆ ਪੂਰੀ ਤਰ੍ਹਾਂ। ਇਹਦੇ ਵਿੱਚੋਂ ਸਾਨੂੰ ਛਿਪਦੇ ਧੁੱਪ ਵੀ ਨਹੀਂ ਆਉਂਦੀ ਅਤੇ ਚੜ੍ਹਦੇ ਵੀ ਨਹੀਂ ਧੁੱਪ ਆਉਂਦੀ ਅਤੇ ਸਾਡੀ ਕੋਠੀ ਪੂਰੀ ਤਰ੍ਹਾਂ ਠੰਡੀ ਰਹਿੰਦੀ ਹੈ ਜੀ।
ਇਹਦੇ ਨਾਲ ਫਿਰ ਤਾਂ ਤਾਪਮਾਨ ਦਾ ਵੀ ਫਰਕ ਪੈਂਦਾ ਬਹੁਤ।
ਤਾਪਮਾਨ ਦਾ ਬਹੁਤ ਜ਼ਿਆਦਾ ਫਰਕ ਪੈਂਦਾ ਜੀ। ਤੁਸੀਂ ਕਦੇ ਆ ਕੇ ਤਾਪਮਾਨ ਚੈੱਕ ਕਰਨ ਵਾਲੇ ਇੱਥੇ ਸਾਡੇ ਆ ਕੇ ਤਾਪਮਾਨ ਚੈੱਕ ਕਰੋ, ਤੁਹਾਨੂੰ ਆਪ ਨੂੰ ਲੱਗੂਗਾ। ਸਰਦੀਆਂ ਦੇ ਵਿੱਚ ਸਾਨੂੰ ਧੁੱਪ ਨਹੀਂ ਆਉਂਦੀ ਇੱਥੇ ਬੈਠਣ ਨੂੰ।
ਹੂੰ ਹੂੰ
ਸੋ ਇਹਦੇ ਲਈ ਸਾਨੂੰ ਚਾਰ ਚੁਫੇਰੇ ਕਿਤੇ ਘੁੰਮ ਕੇ ਧੁੱਪ ਲੈਣੀ ਪੈਂਦੀ ਹੈ। ਸਾਡੇ ਬਹੁਤ ਜ਼ਿਆਦਾ ਦਰਖਤ ਹੋਣ ਕਰਕੇ ਹੋਣਾ ਥੋੜ੍ਹਾ ਜਿਹਾ ਡਿਸਟੈਂਸ ਹੈ, ਇੱਥੇ ਵੀ ਮੈਂ ਪੂਰੀ ਤਰ੍ਹਾਂ ਕਵਰ ਕਰ ਦੇਣਾ ਵੀ ਜਿਹੜੀ ਸਾਡੀ ਕੋਠੀ ਹੈ ਦੂਰੋਂ ਐਂ ਲੱਗੇ ਵੀ ਇੱਕ ਹਿਸਾਬ ਦਾ ਹੀ ਜੰਗਲ ਆ ਅਤੇ ਪੂਰਾ ਵਾਤਾਵਰਨ ਸ਼ੁੱਧ ਰਹਿੰਦਾ ਇੱਥੇ।
ਹੂੰ ਬਈ ਤੁਸੀਂ ਬੂਟੇ ਵੀ ਉਹ ਲਾਏ ਨਹੀਂ ਆਪਣੇ ਬੂਟਿਆਂ ਦੇ ਨਾਂ ਤੇ ਨਾ, ਜਿਹੜੇ ਹੋਰ ਸ਼ੋਅ ਵਾਲੇ ਬੂਟੇ ਲਾਏ ਜਾਂਦੇ, ਤੇ ਆਪਣੀਆਂ ਜਿਹੜੀਆਂ ਜੱਦੀ ਨਸਲਾਂ ਉਹਨਾਂ ਨੂੰ ਕਿਤੇ ਦਰਕਨਾਰ ਕੀਤਾ, ਤੁਸੀਂ ਇਹ ਸਾਰੀਆਂ ਉਹੀ ਲਾ ਰੱਖੀਆਂ ਨਾ।
ਸ਼ੋਅ ਵਾਲੇ। ਹਾਂਜੀ ਹਾਂਜੀ, ਇਹਦੇ ਕਰਕੇ ਹੀ ਅਸੀਂ ਤਾਂ ਹੀ ਲਾਈਆਂ ਜੀ। ਦੇਖੋ ਉਹ ਬੂਟੇ ਨੂੰ ਆਪਾਂ ਦੇਖੋ, ਉਹਦੇ ਵਿੱਚੋਂ ਨਾ ਕੋਈ ਆਪਾਂ ਨੂੰ ਫਲ ਮਿਲਦਾ, ਨਾ ਕੋਈ ਇਨਕਮ ਮਿਲਦੀ। ਇਹਦੇ ਵਿੱਚੋਂ ਹੁਣ ਜਾਮਨ ਤੋਂ ਆਪਾਂ ਨੂੰ ਫਲ ਵੀ ਮਿਲਦਾ। ਜੇ ਆਪਾਂ ਜਦੋਂ ਇਹ ਫਰੂਟ ਦੇ ਨੂੰ ਹਟ ਜੇ ਜਾਂ ਨਿੰਮ ਲਾ ਲਓ, ਸਫੈਦਾ ਲਾ ਲਓ, ਜਦੋਂ ਇਹ ਹਟ ਜਾਂਦਾ ਉਦੋਂ ਆਪਾਂ ਇਹ ਤੋਂ ਇਨਕਮ ਵੀ ਲੈ ਸਕਦੇ, ਇਹਨੂੰ ਆਪਾਂ ਵੇਚ ਸਕਦੇ ਹਾਂ, ਜਿਹਦੇ ਕਰਕੇ ਆਪਾਂ ਨੂੰ ਭਰਪੂਰ ਮਾਤਰਾ ਦੇ ਵਿੱਚ ਵੀਹ ਤੋਂ ਤੀਹ ਸਾਲ ਬਾਅਦ ਫੁੱਲ ਪ੍ਰੋਫਿਟ ਵੀ ਮਿਲ ਜਾਂਦਾ।
ਹੂੰ ਬਾਈ, ਤੁਸੀਂ ਕੁਦਰਤ ਨਾਲ ਇੰਨਾ ਪਿਆਰ ਕਰਦੇ ਹੋ ਤੇ ਸਗੋਂ ਹੋਰ ਕਿਸਾਨਾਂ ਲਈ ਇੱਕ ਚਾਨਣ ਮਨਾਰਾ ਵੀ ਬਣੇ ਹੋਏ ਹੋ, ਤੇ ਤੁਸੀਂ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ ਵੀ ਧੰਨਵਾਦ, ਜਿਨ੍ਹਾਂ ਨੇ ਆਪਦਾ ਕੀਮਤੀ ਸਮਾਂ ਕੱਢ ਕੇ ਸਾਡੇ ਪਿੰਡ ਖਾਰਾ ਦੇ ਵਿੱਚ ਪਹੁੰਚੇ ਆ, ਸਾਡੇ ਨਗਰ ਦੇ ਵਿੱਚ। ਤੁਹਾਡਾ ਧੰਨਵਾਦ ਹੈ ਜਿਨ੍ਹਾਂ ਨੇ ਆ ਕੇ ਕਿਸਾਨੀ ਨੂੰ ਸਭ ਤੋਂ ਅਤੇ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਬਹੁਤ ਵੱਡਾ ਉਪਰਾਲਾ ਕੀਤਾ ਅਤੇ ਆਪਦਾ ਕੀਮਤੀ ਸਮਾਂ ਦਿੱਤਾ। ਧੰਨਵਾਦ ਜੀ।